ਬਾਪੂ ਜੀ, ਰੱਬ ਦੇ ਅਹਿਸਾਸ ਨੂੰ ਮੰਨਦੇ ਹੋ ਕਿ ਰੱਬ ਹੈ?
ਵੇਖੋ ਵੀ ਨਾ, ਮੈਨੂੰ ਤਾਂ ਇੱਥੇ ਆਇਆ ਨਹੀਂ ਵਿਚਾਰਾ, ਜੇ ਮਿਲ ਜੇ ਮੈਂ ਤਾਂ ਆਪ ਮੱਥਾ ਟੇਕਦਾ, ਜੇ ਕਿਸੇ ਕੋਲ ਨੂੰ ਮਿਲੇ ਤੇ ਮੈਨੂੰ ਦੱਸ ਦੇ, ਮੈਂ ਉਹਦੇ ਕੋਲ ਜਾ ਵੜਦਾ।
ਕੋਈ ਗੁਰਬਾਣੀ ਦੇ ਵਿੱਚ ਕਥਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤ ਦੁਇ ਦਾਈ ਦਾ।
ਇਹ ਇਹਦਾ ਹੀ ਪੌਣ ਤੇ ਗੁਰੂ, ਇਹ ਤਾਂ ਵੇਖੋ ਨਾ, ਪੌਣ ਹੈ, ਪਾਣੀ ਹੈ, ਇਹਨਾਂ ਨੂੰ ਮੰਨ ਕੇ ਤਾਂ ਵੇਖੋ, ਇਹਨਾਂ ਦਾ ਸੱਤਿਆਨਾਸ਼ ਕਿਉਂ ਕੀਤਾ?
ਕਿਹਨਾਂ ਨੇ ਕੀਤਾ?
ਜਿਹੜਾ ਰਾਜ ਕਰਦਾ ਸ਼੍ਰੇਣੀ ਹੈ, ਜਿਹੜੀ ਸਾਰੇ ਮਨੁੱਖ ਨੂੰ ਖਾਂਦੀ ਹੈ, ਦੱਸ ਦੇਣ ਵੀ ਮੈਂ ਇਹਨੂੰ ਰੱਬ ਮਿਲ ਗਿਆ, ਇਹਦਾ ਆਹ ਰੰਗ ਨਹੀਂ, ਆਹ ਉਹਦਾ ਸਵਾਦ ਨਹੀਂ, ਆਹ ਉਹਦੇ ਚ ਤਾਪ ਨਹੀਂ, ਆਹ ਚ ਕੁੜੱਤਣ ਨਹੀਂ, ਆਹ ਚ ਮਿਠਾਸ ਨਹੀਂ, ਆਪਾਂ ਨੂੰ ਕੀ ਇਤਰਾਜ਼ ਹੈ?
ਪਰ ਉਹ ਕੁਛ ਲੋਕ ਇਹ ਵੀ ਕਹਿੰਦੇ ਆ ਕਿ ਜਿਹੜਾ ਰੱਬ ਦੇ ਰਾਹਾਂ ਦਾ ਪੰਧੀ ਬਣਦਾ, ਰੱਬ ਦੇ ਦੱਸੇ ਹੋਏ ਮਾਰਗ ਤੇ ਚੱਲਦਾ, ਰੱਬ ਦਾ ਅਹਿਸਾਸ ਵੀ ਉਹੀ ਕਰ ਸਕਦਾ, ਰੱਬ ਦੇ ਕੌੜੇ ਮਿੱਠੇ ਜਿਹੜੇ ਚੀਜ਼ਾਂ ਨੇ ਉਹ ਵੀ ਉਹੀ ਮਹਿਸੂਸ ਕਰ ਸਕਦਾ।
ਹਾਂ, ਨਹੀਂ, ਇਹ ਤਾਂ ਇਸ ਗੱਲ ਨਹੀਂ ਹੈ। ਗੱਲ ਇਹ ਹੈ ਵੀ ਜਿਹੜਾ ਬੰਦਾ ਪਾਂਧੀ ਬਣ ਗਿਆ, ਨਹੀਂ ਜਿਹੜੇ ਰੱਬ ਪਾ ਲਿਆ, ਇੱਕ ਅੱਧਾ ਬੰਦਾ ਤਾਂ ਮਿਲ ਜੇ ਨਾ ਜਿਹਨੇ ਰੱਬ ਪਾਇਆ, ਆਪਾਂ ਕੋਲੇ ਮੱਥਾ ਟੇਕ ਲਾਂਗੇ, ਫਿਰ ਪਾਂਧੀ ਵੀ ਬਣ ਜਾਂਗੇ।
ਕੁਛ ਲੋਕ ਇਹ ਵੀ ਗੱਲਾਂ ਕਰਦੇ ਆ Punjab ਦੇ ਵਿੱਚ ਕਿ bapu balkaur Singh ਰੱਬ ਦੀ ਹੋਂਦ ਤੇ ਸ਼ੱਕ ਖੜੇ ਕਰਦੇ ਆ।
ਜਿਨ੍ਹਾਂ ਨੂੰ ਮਿਲਿਆ ਤੈਨੂੰ ਪੂਰਾ ਭਰੋਸਾ, ਮੈਂ ਤਾਂ ਉਹਨੂੰ ਕਹਿੰਦਾ ਯਾਰ ਮੈਨੂੰ ਦੱਸੋ ਤਾਂ ਸਹੀ, ਇਹ ਵੇਖੋ ਇਹਦਾ ਕੀ ਸਬੂਤ ਆ?
ਧੰਨੇ ਜੱਟ ਨੇ ਪੱਥਰ ਦੇ ਵਿੱਚੋਂ ਰੱਬ ਪਾਲਿਆ ਸੀ।
ਤੇ ਜੇ ਪੱਥਰ ਤੋਂ ਰੱਬ ਧੰਨੇ ਜੱਟ ਨੇ ਪਾ ਲਿਆ ਤੇ ਹੁਣ ਵਾਲੇ ਪਾ ਲੈਣ। ਕਿੰਨੇ ਪੱਥਰ ਨੇ, ਕਿੰਨੀਆਂ ਪੱਥਰਾਂ ਦੀਆਂ ਮੂਰਤੀਆਂ। ਇੱਕ ਬੰਦਾ ਜਿਹੜਾ ਮੂਰਤੀ ਪੱਥਰ ਦੇ ਕੋਲੇ ਖੜਾ ਹੈ ਜਾਂ ਕਿਤੇ ਵੀ ਥਾਂ ਖੜਾ ਹੈ, ਉਹਨੂੰ ਮਿਲ ਗਿਆ ਦੱਸ ਦੇ, ਆਪਾਂ ਮੰਨ ਜਾਂਗੇ।
ਸਵੀਕਾਰ ਕਰ ਲਓਗੇ ਜੀ?
ਫਿਰ ਤਾਂ ਕਰਨੀ ਪਊ ਜੋ ਸਾਹਮਣੇ ਆ ਗਈ। ਤੁਹਾਡੇ ਗੁਰੂ ਸਾਹਿਬ 10 ਹੋਏ ਆ ਤੇ ਤੁਸੀਂ ਗੁਰੂ ਸਾਹਿਬ ਦੇ ਕਿੰਨੇ ਕੁ ਸਿੱਖ ਹੋ?
ਹੂੰ ਹੂੰ ਹੂੰ
ਗਿਣਤੀ ਕਰਿਓ। ਈਸਾ ਇੱਕੋ ਹੀ ਹੋਇਆ, ਕਿੰਨੇ ਨੇ? 212 ਕਰੋੜ।
ਹੂੰ
2000 ਵਰੇ ਚ ਮੁਹੰਮਦ ਸਾਹਿਬ 1400 ਵਰੇ ਚ ਕਿੰਨੇ ਨੇ? 130 ਕਰੋੜ। ਕਿੰਨੇ ਨੇ? ਉਹਨਾਂ ਦੇ ਤਾਂ ਥੋੜ੍ਹਾ ਸ਼ਰਧਾਲੂ ਵੱਧ ਨੇ, ਜਿਹੜੇ ਦੇ ਸ਼ਰਧਾਲੂ ਵੱਧ ਹੋਣਗੇ ਫਿਰ ਉਹਨੂੰ ਵੱਡਾ ਗਿਣਾਂਗੇ ਨਾ।
ਹੂੰ
ਅੰਗਰੇਜ਼ ਵੱਡਾ ਕਿ ਸਿੱਖ ਵੱਡਾ? isai ਵੱਡਾ ਕਿ ਸਿੱਖ?
ਹੂੰ
isai. ਉਹਨਾਂ ਕੋਲ ਦੇਸ਼ ਵੀ ਵੱਧ ਹੈ, ਸਰਕਾਰ ਵੀ ਵੱਧ ਹੈ, ਦੌਲਤ ਵੀ ਵੱਧ ਹੈ, ਵਿੱਦਿਆ ਵੀ ਵੱਧ ਹੈ।
ਹੂੰ
ਇੱਕ Ranjeet Singh ਦੇ ਰਾਜ ਨੂੰ ਛੱਡ ਕੇ 40 ਸਾਲ 50 ਸਾਲ ਜਿਹੜਾ ਰਾਜ ਚੱਲਿਆ, ਭਾਰਤ Punjab ਦੀ ਕਿਸੇ ਨੇ ਰਾਖੀ ਨਹੀਂ ਕੀਤੀ।
ਹੂੰ
ਉਲਟਾ ਸਮਾਂ ਬਾਹਰੋਂ ਹਮਲੇ ਲਈ ਆਪ ਲੋਕਾਂ ਨੂੰ ਸੱਦਿਆ, ਇੱਥੋਂ ਦੀਆਂ ਰਾਜ ਕਰਦਾ ਸ਼੍ਰੇਣੀਆਂ,
ਚੇਤਨਾ ਵਾਲਾ ਬੰਦਾ ਰੜਕਦਾ ਕਿਉਂ ਹੈ? ਚਾਹੇ ਉਹ ਰਾਜਨੀਤੀ।
ਕਿਉਂਕਿ ਉਹਨੂੰ ਪਤਾ ਵੀ ਰਾਜਨੀਤਿਕ ਜੋ ਵੀ ਉਹ ਦਗੇ ਫਰੇਬ, ਲੋਕਾਂ ਦੀ ਲੁੱਟ ਖਸੁੱਟ, ਲੋਕਾਂ ਦੀ ਗੁਲਾਮੀ ਹੈ, ਚੇਤਨਾ ਵਾਲਾ ਬੰਦਾ ਉਹਦੇ ਵੱਲ ਉਂਗਲਾਂ ਕਰਦਾ ਤੇ ਜਦੋਂ ਉਂਗਲ ਕਰਦਾ ਤੇ ਉਹ ਉਂਗਲ ਉਹਨਾਂ ਦੇ ਅੱਖ 'ਚ ਵੱਜਦੀ ਹੈ, ਉਹ ਆਖਦੇ ਕਿਉਂ ਨਾ ਉਂਗਲੀ ਵੱਢ ਦਿੱਤੀ ਆ।
ਹੂੰ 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 ਹੂੰ
ਜਰਮਨ 'ਚ ਜਰਮਨ ਬਣ ਗਿਆ, ਜਿਵੇਂ ਫਰਾਂਸੀਸੀ ਫਰੈਂਚ ਬਣ ਗਏ, ਜਿਵੇਂ ਇੰਗਲੈਂਡ ਵਾਲੇ ਐਂਗਲੋ ਬਣ ਗਏ, ਜਿਵੇਂ ਸਪੇਨ ਵਾਲੇ ਸਪੈਨਿਸ਼ ਬਣ ਗਏ, ਜਿਵੇਂ ਬੰਗਾਲ ਵਾਲੇ ਬੰਗਾਲੀ ਬਣੇ ਨੇ, ਜਿਵੇਂ ਮਦਰਾਸ ਵਾਲੇ ਮਦਰਾਸੀ ਬਣੇ ਨੇ, ਜਿਵੇਂ ਕੇਰਲਾ ਵਾਲੇ ਕੇਰਲਾ ਦੇ ਬਣੇ ਨੇ।
ਹੂੰ ਜੀ ਹੂੰ ਹੂੰ
ਇਸ ਤਰ੍ਹਾਂ ਅਸੀਂ ਜਦੋਂ ਬਣਾਂਗੇ ਫਿਰ ਸਾਡੀ ਚੇਤਨਾ ਵੱਡੀ ਹੋਊਗੀ, ਚੇਤਨਾ ਵੱਡੀ ਹੋਊਗੀ ਤੇ ਫਿਰ ਸਾਨੂੰ ਕੋਈ ਗੁੰਮਰਾਹ ਕਰਕੇ ਆਪਸ ਵਿੱਚ ਦੰਗੇ ਕਰਵਾ ਕੇ ਮਰਵਾ ਨਹੀਂ ਸਕੂਗਾ।
ਹੂੰ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ Punjab ਨੂੰ ਲੈ ਕੇ ਗੱਲਬਾਤ ਕਰਾਂਗੇ।
Punjab ਦੇ ਖਿੱਤਿਆਂ ਨੂੰ, Punjab ਦੇ ਲੋਕਾਂ ਨੂੰ, ਉਹਨਾਂ ਤਰੰਗਾਂ ਨੂੰ ਛੇੜਨ ਦੀ ਕੋਸ਼ਿਸ਼ ਕਰਾਂਗੇ ਜੋ ਕਾਫੀ ਲੰਮੇ ਸਮੇਂ ਤੋਂ ਸੁੱਤੀਆਂ ਪਈਆਂ ਨੇ। ਸਾਡੇ ਨਾਲ ਮੌਜੂਦ ਨੇ bapu balkaur Singh ਗਿੱਲ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ, ਕਿਰਪਾ ਗੁਰੂ ਦੀ।
ਸਿਹਤਾਂ ਕਿਵੇਂ? ਜੀ, ਲੱਗਦਾ ਕਿ Punjab ਨੂੰ ਅੱਜ ਕੱਲ੍ਹ ਜਿਹੜੀ ਰੰਗਤ ਰੰਗੀ ਜਾ ਰਹੀ ਹੈ Punjab ਦੇ ਉੱਪਰ, ਕਿਹੜੀ ਰੰਗਤ ਦੇ ਵਿੱਚ ਰੰਗਤ ਤੁਸੀਂ ਦੇਖ ਰਹੇ ਹੋ Punjab ਨੂੰ?
ਗੱਲ ਇਸ ਤਰ੍ਹਾਂ ਦੇ, Punjab ਨੇ ਹਿੰਦੁਸਤਾਨ ਦੇ ਲਈ, ਭਾਰਤ ਦੇ ਲਈ
ਹੂੰ ਹੂੰ
ਹਰ ਪ੍ਰਕਾਰ ਦੀ ਕੁਰਬਾਨੀ ਕੀਤੀ ਹੈ, ਦੁੱਖ ਵੀ ਝੱਲਿਆ, ਇਹ ਵੀ ਨਾਲ ਹੈ।
ਜੀ।
ਪਰ ਮੰਦੇ ਭਾਗਾਂ ਨੂੰ ਇੱਥੇ ਜਿਹੜੀ ਕਦੇ ਵੀ ਕੋਈ ਜਿਹੜੀ ਰਾਜ ਕਰਦਾ ਸ਼੍ਰੇਣੀ ਆਈ ਹੈ, ਇੱਕ ਮਹਾਰਾਜਾ Ranjeet Singh ਨੂੰ ਛੱਡ ਕੇ
ਹੂੰ ਜੀ,
ਇਹਦੀ ਰਾਜਨੀਤਿਕ ਦੀ ਰਾਖੀ ਨਹੀਂ ਹੋਈ।
ਹੂੰ
ਪੰਜਾਬੀ ਸੱਭਿਆਚਾਰ ਦੀ ਰਾਖੀ ਗੁਰੂ ਸਾਹਿਬ ਕਰ ਗਏ,
ਜੀ।
ਤੱਤੀਆਂ ਤਵੀਆਂ ਤੇ ਬਹਿਣ ਵਾਲੇ, ਕੰਧਾਂ ਵਿੱਚ ਚਿਣੇ ਜਾਣ ਵਾਲੇ, ਉਹ ਕਰ ਗਏ ਸੱਭਿਆਚਾਰ ਦੀ ਰਾਖੀ।
ਹੂੰ ਜੀ। ਹੂੰ
ਜਿਹੜੇ ਧਰਮ ਦੀ ਸਹੀ ਰੂਹ ਸੀ ਨਾ, ਇਨਸਾਨੀਅਤ ਦੇ ਧਰਮ ਦੀ, ਰੂਹਾਨੀਅਤ ਦੇ ਧਰਮ ਦੀ, ਉਹਦੀ ਰਾਖੀ ਲਈ।
ਹੂੰ
ਪਰ ਅੱਜ ਕੱਲ੍ਹ Punjab ਨੂੰ ਰਾਹ ਤੋਂ ਕੁਰਾਹ ਪਾਇਆ ਜਾ ਰਿਹਾ, ਉਹ ਰਾਜਨੀਤਿਕ ਪਾਰਟੀਆਂ, ਉਹਨਾਂ ਦਾ ਵੱਡਾ ਯੋਗਦਾਨ ਹੈ।
ਹੂੰ ਹੂੰ ਹੂੰ।
ਉਹ ਕਹਿੰਦੇ ਵੀ ਇਹਨਾਂ ਦੀ ਚੇਤਨਾ ਨਹੀਂ ਹੋਣੀ ਚਾਹੀਦੀ। ਚੇਤਨਾ ਵਾਲਾ ਬੰਦਾ ਕਿਸੇ ਵੀ ਦੇਸ਼ ਦੀ ਰਾਜ ਕਰਦਾ ਸ਼੍ਰੇਣੀ ਨੂੰ ਚੰਗਾ ਨਹੀਂ ਲੱਗਦਾ,
ਚੇਤਨਾ ਵਾਲਾ ਬੰਦਾ ਰੜਕਦਾ ਕਿਉਂ ਹੈ? ਚਾਹੇ ਉਹ ਰਾਜਨੀਤੀ।
ਕਿਉਂਕਿ ਉਹਨੂੰ ਪਤਾ ਵੀ ਰਾਜਨੀਤਿਕ ਜੋ ਵੀ ਉਹ ਦਗੇ ਫਰੇਬ, ਲੋਕਾਂ ਦੀ ਲੁੱਟ ਖਸੁੱਟ, ਲੋਕਾਂ ਦੀ ਗੁਲਾਮੀ ਹੈ, ਚੇਤਨਾ ਵਾਲਾ ਬੰਦਾ ਉਹਦੇ ਵੱਲ ਉਂਗਲਾਂ ਕਰਦਾ, ਤੇ ਜਦੋਂ ਉਂਗਲ ਕਰਦਾ ਤੇ ਉਹ ਉਂਗਲ ਉਹਨਾਂ ਦੇ ਅੱਖ 'ਚ ਵੱਜਦੀ ਹੈ, ਉਹ ਆਖਦੇ ਕਿਉਂ ਨਾ ਉਂਗਲੀ ਵੱਢ ਦਿੱਤੀ ਜਾਵੇ।
ਹੂੰ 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 ਹੂੰ
ਇਸ ਕਰਕੇ ਰਾਜ ਕਰਦਾ ਸ਼੍ਰੇਣੀਆਂ ਨੂੰ ਚੰਗੇ ਨਹੀਂ ਲੱਗਦੇ। Punjab ਦੇ ਵਿੱਚ ਬਾਰ-ਬਾਰ ਇਸ ਪ੍ਰਕਾਰ ਦੇ ਲੋਕ ਪੈਦਾ ਹੁੰਦੇ ਆ ਔਰ ਰਾਜ ਕਰਦਾ ਸ਼੍ਰੇਣੀਆਂ ਵੱਲ ਇਸ਼ਾਰਾ ਕਰਦੇ ਨੇ।
ਹੂੰ। Punjab ਦੇ ਵਿੱਚ ਲੋਕ ਪੈਦਾ ਹੁੰਦੇ ਏਦਾਂ ਦੇ ਜਾਂ ਪੈਦਾ ਕੀਤੇ ਜਾਂਦੇ ਆ?
ਨਹੀਂ, ਲੋਕ ਤਾਂ ਕ੍ਰਾਂਤੀਕਾਰੀ ਪੈਦਾ ਹੁੰਦੇ ਆ, ਰਾਜ ਕਰਦਾ ਸ਼੍ਰੇਣੀਆਂ ਉਹਨਾਂ ਨੂੰ ਖਤਮ ਕਰਦੀਆਂ।
ਹੂੰ ਹੂੰ
ਰਾਜ ਕਰਦਾ ਇੱਕ ਇਹ ਬਹੁਤ ਵੱਡਾ ਦੁਖਾਂਤ ਹੈ, ਪਿਛਲੇ 2700 ਵਰ੍ਹੇ ਤੋਂ ਇੱਕ Ranjeet Singh ਦੇ ਰਾਜ ਨੂੰ ਛੱਡ ਕੇ 40 ਸਾਲ 50 ਸਾਲ ਜਿਹੜਾ ਰਾਜ ਚੱਲਿਆ, ਭਾਰਤ Punjab ਦੀ ਕਿਸੇ ਨੇ ਰਾਖੀ ਨਹੀਂ ਕੀਤੀ।
ਜੀ। ਹੂੰ
ਉਲਟਾ ਸਮਾਂ ਬਾਹਰੋਂ ਹਮਲੇ ਲਈ ਆਪ ਲੋਕਾਂ ਨੂੰ ਸੱਦਿਆ ਇੱਥੋਂ ਦੀਆਂ ਰਾਜ ਕਰਦਾ ਸ਼੍ਰੇਣੀਆਂ ਨੇ।
ਹੂੰ
ਸਿਕੰਦਰ ਨੂੰ ਵੀ Punjab ਦੇ ਲੋਕਾਂ ਦੀ ਰਾਜ ਕਰਦਾ ਸ਼੍ਰੇਣੀ ਸੀਗੇ ਨਾ, ਪੋਰਸ ਨੂੰ ਛੱਡ ਕੇ ਅੰਬੀ ਤੇ ਅੱਬੇ ਸਾਰ ਵਰਗੇ ਨੇ ਸੱਦਿਆ ਸੀ।
ਹੂੰ
ਪੋਰਸ ਤੋਂ ਪਹਿਲਾਂ ਵੀ 300 ਵਰ੍ਹੇ ਪਹਿਲਾਂ ਇੱਕ ਹਮਲਾ ਹੋਇਆ ਸੀ, ਉਦੋਂ ਵੀ ਇੱਥੋਂ ਦੇ ਰਾਜ ਕਰਦਾ ਸ਼੍ਰੇਣੀਆਂ ਨੇ ਸੱਦੇ ਸੀਗੇ।
ਹੂੰ
ਤੇ ਹੁਣ ਤੱਕ ਆਪਾਂ ਅੰਗਰੇਜ਼ ਨੂੰ ਜਦੋਂ ਇੱਥੇ ਹਮਲਾ ਕਰਵਾਇਆ, ਉਦੋਂ Punjab ਦੇ ਜਿਹੜੇ ਰਾਜੇ ਸੀ Ranjeet Singh ਦੇ ਵਿਰੋਧੀ, ਉਹਨਾਂ ਨੇ ਇੱਥੇ ਥਾਂ ਦਿੱਤੀ।
ਹੂੰ ਜੀ। ਪਰ ਬਾਪੂ, ਇੱਕ ਸਵੀਕਾਰ ਕਰਦੇ ਹੋ ਇਹ ਗੱਲ ਨੂੰ ਕਿ Punjab ਦੇ ਲੋਕ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈਗੇ, ਉਨੀ ਚੇਤਨਾ ਲੋਕਾਂ ਦੇ ਵਿੱਚ ਨਹੀਂ ਆਈ ਆਪਣੇ ਹੱਕਾਂ ਦੇ ਪ੍ਰਤੀ, ਹਿੱਤਾਂ ਦੇ ਪ੍ਰਤੀ?
ਨਹੀਂ, ਇਹ ਚੇਤਨਾ ਕਰਦੇ ਆ, ਲਗਾਤਾਰ ਜਾਰੀ ਹੈ, ਕਿਉਂਕਿ ਕ੍ਰਾਂਤੀ ਤਾਂ ਆਉਂਦੀਆਂ ਜਦੋਂ ਚੇਤਨਾ ਵੱਧਦੀ ਹੈ।
ਹੂੰ ਜੀ।
ਗੁਰੂ ਅਰਜਨ ਪੰਜਵੇਂ ਪਾਤਸ਼ਾਹ, ਪਹਿਲੇ ਪਾਤਸ਼ਾਹ, ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ, ਉਹਨਾਂ ਦੇ ਬੱਚੇ, ਬੰਦਾ ਬਹਾਦਰ, ਕਿੰਨੇ ਬੰਦੇ ਸੀ।
ਹੂੰ ਜੀ। ਹੂੰ ਜੀ।
ਫਿਰ ਨਿਹੰਗ ਸਿੰਘ ਫੌਜਾਂ, ਵੱਡੇ ਘੱਲੂਘਾਰੇ, ਇਹ ਕੀ ਸੀ?
ਹੂੰ।
ਚੇਤਨਾ ਦਾ ਤੇ ਕ੍ਰਾਂਤੀ ਦੇ ਸਬੂਤ ਸੀਗੇ।
ਹੂੰ।
ਇਹਨਾਂ ਚੀਜ਼ਾਂ ਤੋਂ ਹਰੇਕ ਰਾਜ ਕਰਦਾ ਸ਼੍ਰੇਣੀ ਡਰਦੀ ਸੀਗੀ, ਇਸੇ ਕਰਕੇ ਇਹਨਾਂ ਤੇ ਜ਼ਿਆਦਾ ਜ਼ੁਲਮ ਹੋਏ।
ਜੀ।
ਇਹ ਤਾਂ ਕਰਕੇ ਸਾਰੀ ਸਮੱਸਿਆ ਹੁੰਦੀ ਹੈ।
ਹੂੰ।
Punjab ਦੀ ਜਦੋਂ ਆਜ਼ਾਦੀ ਦੀ ਜੰਗ ਲੜੀ ਤੇ ਉਦੋਂ Punjab ਦੇ ਲੋਕ ਸਿੱਧੇ ਹੋ ਗਏ, ਸਾਰੇ ਗਦਰੀ ਬਾਬੇ ਇੱਥੇ ਹੀ ਸੀਗੇ।
ਹੂੰ।
ਫਿਰ ਭਗਤ ਸਿੰਘ ਹੋਰੀ ਆ ਗਏ, ਸਰਾਭੇ ਹੋਰੀ ਆ ਗਏ। 1947 ਤੇ ਕਿੰਨੇ ਬੰਦੇ ਸੀ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਫਾਂਸੀ ਦੇ ਰੱਸੇ ਚੁੰਮੇ, ਤੇ ਜਿਨ੍ਹਾਂ ਨੇ ਮਗਰੋਂ ਦੇਸ਼ ਨੂੰ ਅਖੌਤੀ ਕਹਿੰਦੇ ਸੀ ਆਜ਼ਾਦ ਕਰਾਇਆ, ਉਹਨੇ ਤਾਂ ਕਿਸੇ ਨੇ ਸ਼ਹੀਦੀ ਦਿੱਤੀ ਨਹੀਂ ਸੀ, ਪਰ ਰਾਸ਼ਟਰਪਤੀ ਪ੍ਰਧਾਨ ਮੰਤਰੀ ਜੀ ਸਾਰੇ ਬਣ ਗਏ ਸੀ,
ਜੀ। ਹੂੰ। ਪਰ ਗੱਦੀਆਂ ਦੇ ਮੂੰਹ ਕਿਸੇ ਹੋਰ ਪਾਸੇ ਵੱਲ ਨੂੰ ਹੋ ਗਏ।
ਹੋ ਗਏ।
ਹੂੰ।
ਭਾਵੇਂ ਪਾਕ ਉਹਨਾਂ ਨੇ ਮੁਲਕ ਦੀ ਵੰਡ ਵੀ ਕਰਾਈ, ਦੰਗੇ ਵੀ ਕਰਵਾਏ, ਲੁੱਟ ਖਸੁੱਟ ਵੀ ਕਰਵਾਈ, ਉਜਾੜਾ ਵੀ ਕਰਵਾਇਆ।
ਹੂੰ। ਜੀ।
ਉਹਨਾਂ ਨੂੰ ਤਾਂ ਪਾਪ ਨਹੀਂ ਲੱਗਿਆ। ਜਿਹੜੇ ਮਾਸੂਮ ਸੀਗੇ ਵਿਚਾਰੇ, ਜਿਨ੍ਹਾਂ ਨੂੰ ਪਤਾ ਸੀ ਵੀ ਅੱਜ 1 ਭਾਦੋਂ ਜੁਮੇ ਦਾ ਦਿਨ ਹੈ, 15 ਅਗਸਤ 1947 1 ਭਾਦੋਂ ਜੁਮਾ ਸੀ, ਸ਼ੁੱਕਰਵਾਰ।
ਹੂੰ। ਹੂੰ।
ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਅੱਜ ਸਾਡੇ ਨਾਲ ਕੀ ਹੋ ਜਾਣਾ।
ਹੂੰ।
ਇੰਨੇ ਮਾਸੂਮ ਲੋਕ ਸੀ ਤੇ ਬੇਗਾਨਿਆਂ ਨੇ ਕੰਮ ਕੀਤਾ ਤੇ ਅੱਜ ਵੀ ਕਰਨਗੇ।
ਜੀ।
ਪਰ ਹੁਣ Punjab ਦੇ ਲੋਕਾਂ ਨੂੰ ਜਾਗਣਾ ਜ਼ਰੂਰ ਪਊ। ਜੇ ਨਾ ਜਾਗੇ ਫਿਰ ਭਾਈ ਬਾਰ-ਬਾਰ ਨੁਕਸਾਨ ਤੇ ਜ਼ਿਆਦਾ ਵੱਡਾ ਹੋ ਜਾਂਦਾ ਹੈ।
ਹੂੰ। ਹੂੰ। ਤੁਸੀਂ ਕੋਸ਼ਿਸ਼ ਕੀਤੀ ਆ?
ਅਸੀਂ ਕੋਸ਼ਿਸ਼ ਕਰਦੇ ਵੀ ਲੋਕੀ ਜਾਗਣ, ਸਾਡਾ ਭਾਈਚਾਰਾ, ਅਸੀਂ ਹਿੰਦੂ ਸਿੱਖ ਤੇ ਮੁਸਲਮਾਨ ਨਾ ਬਣੀਏ, ਅਸੀਂ ਪੂਰੀ ਤਰ੍ਹਾਂ ਪੰਜਾਬੀ ਬਣੀਏ।
ਹੂੰ। ਹੂੰ। ਪੰਜਾਬੀ ਕਿਵੇਂ ਬਣਿਆ ਜਾਊਗਾ, ਕਿਹੜੇ ਕੰਮਾਂ ਨਾਲ?
ਹਾਂ, ਪੰਜਾਬੀ ਜਿਵੇਂ ਜਰਮਨ 'ਚ ਜਰਮਨ ਬਣ ਗਿਆ, ਜਿਵੇਂ ਫਰਾਂਸੀਸੀ ਫਰੈਂਚ ਬਣ ਗਏ, ਜਿਵੇਂ ਇੰਗਲੈਂਡ ਵਾਲੇ ਐਂਗਲੋ ਬਣ ਗਏ, ਜਿਵੇਂ ਸਪੇਨ ਵਾਲੇ ਸਪੈਨਿਸ਼ ਬਣ ਗਏ, ਇਸ ਤਰ੍ਹਾਂ Punjab ਆ, ਅਸੀਂ ਪੰਜਾਬੀ ਬਣਾਂਗੇ।
ਹੂੰ। ਜੀ। ਹੂੰ।
ਜਿਵੇਂ ਬੰਗਾਲ ਵਾਲੇ ਬੰਗਾਲੀ ਬਣੇ ਨੇ, ਜਿਵੇਂ ਮਦਰਾਸ ਵਾਲੇ ਮਦਰਾਸੀ ਬਣੇ ਨੇ, ਜਿਵੇਂ ਕੇਰਲਾ ਵਾਲੇ ਕੇਰਲਾ ਦੇ ਬਣੇ ਨੇ।
ਹੂੰ।
ਇਸ ਤਰ੍ਹਾਂ ਅਸੀਂ ਜਦੋਂ ਬਣਾਂਗੇ ਫਿਰ ਸਾਡੀ ਚੇਤਨਾ ਵੱਡੀ ਹੋਊਗੀ।
ਹੂੰ।
ਚੇਤਨਾ ਵੱਡੀ ਹੋਊਗੀ ਤੇ ਫਿਰ ਸਾਨੂੰ ਕੋਈ ਗੁੰਮਰਾਹ ਕਰਕੇ ਆਪਸ ਵਿੱਚ ਦੀ ਦੰਗੇ ਕਰਵਾ ਕੇ ਮਰਵਾ ਨਹੀਂ ਸਕੂਗਾ। ਹਾਂ, Punjab ਕਦੇ ਵੀ ਹਿੰਦੁਸਤਾਨ ਦਾ ਬੁਰਾ ਨਹੀਂ ਸੋਚਦਾ, ਇਹ ਪੱਕੀ ਗੱਲ ਹੈ।
ਜੀ। ਰੱਬ ਨੇ ਇੱਕ ਇਨਸਾਨ ਬਣਾਇਆ ਸੀ, ਪਰ ਜਾਤਾਂ ਬਣ ਗਈਆਂ, ਰੰਗ ਬਣ ਗਏ, ਭੇਦ ਬਣ ਗਏ।
ਬਣਾਇਆ ਇਹ ਬੰਦੇ ਨੇ ਬਣਾਇਆ, ਹਾਂ ਹੈ, ਇਹ ਬੰਦੇ ਨੇ ਪੈਦਾ ਕੀਤੇ ਹੈ।
ਹੂੰ।
ਇਨਸਾਨ ਇੱਕੋ ਹੀ ਹੈ, ਮਾਨਸ ਕੀ ਜਾਤ ਸਭ ਹੈ ਇੱਕ ਹੈ ਪਹਿਚਾਨ ਉਹ, ਨਾ ਕੋਈ ਉੱਚਾ ਨਾ ਕੋਈ ਨੀਵਾਂ।
ਸਭ ਇੱਕ ਪਹਿਚਾਨ। ਹੂੰ। ਹੂੰ।
ਤੇ ਇਹ ਜਾਤ ਪਾਤ ਉੱਚਾ ਨੀਵਾਂ ਇਹ ਸਾਰੇ ਬੰਦੇ ਦੀ ਰਾਜ ਕਰਤਾ ਸ਼੍ਰੇਣੀ ਨੇ ਬਣਾਏ ਨੇ।
ਹੂੰ।
ਉਹਨਾਂ ਨੇ ਫਿਰ ਇਹਨੂੰ ਪੱਕਾ ਕੀਤਾ ਤੇ ਉਹਨਾਂ ਨੇ ਫਿਰ ਇਹਨਾਂ 'ਚ ਵੰਡ ਪੈਦਾ ਕੀਤੀ ਹੈ, ਫਿਰਕਾ ਪੈਦਾ ਕੀਤਾ, ਵਿਰੋਧ ਪੈਦਾ ਕੀਤਾ ਤੇ ਫਿਰ ਉਹਨਾਂ ਦਾ ਰਾਜ ਸਥਾਪਿਤ ਹੋਇਆ ਤੇ ਸਥਿਰ ਹੋਇਆ।
ਜੀ।
ਸਥਾਪਿਤ ਹੋਣਾ ਤੇ ਸਥਿਰ ਹੋਣਾ।
ਜੀ। ਬਾਪੂ ਜੀ, ਰੱਬ ਦੇ ਅਹਿਸਾਸ ਨੂੰ ਮੰਨਦੇ ਹੋ ਕਿ ਰੱਬ ਹੈ?
ਵੇਖੋ ਵੀ ਨਾ, ਮੈਨੂੰ ਤਾਂ ਇੱਥੇ ਆਇਆ ਨਹੀਂ ਵਿਚਾਰਾ, ਜੇ ਮਿਲ ਜੇ ਮੈਂ ਤਾਂ ਮੱਥਾ ਟੇਕ ਦਿਆਂ, ਜੇ ਕਿਸੇ ਕੋਲ ਨੂੰ ਮਿਲੇ ਤੇ ਮੈਨੂੰ ਦੱਸ ਦੇ, ਮੈਂ ਉਹਦੇ ਕੋਲ ਜਾ ਵੜਦਾ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ 212 ਕਰੋੜ ਤੋਂ ਵੱਧ isai ਨੇ, 140 ਕਰੋੜ ਤੋਂ ਵੱਧ ਮੁਸਲਮਾਨ ਨੇ, 112 ਕਰੋੜ ਤੋਂ ਵੱਧ ਹਿੰਦੂ ਨੇ ਤੇ 130 ਕਰੋੜ ਤੋਂ ਵੱਧ ਬੋਧੀ ਨੇ ਤੇ ਸਿੱਖ ਵੀ 2 ਕਰੋੜ ਤੋਂ ਉੱਤੇ ਨੇ।
ਜੀ। ਹੂੰ। ਹੂੰ।
ਤੇ ਜੇ ਯਹੂਦੀ ਵੀ ਹੈਗੇ, ਪਾਰਸੀ ਵੀ ਹੈਗੇ, ਤੇ ਜੇ ਕਿਸੇ ਕੋਲੇ ਮਿਲ ਗਿਆ ਹੋਵੇ ਤੇ ਮੈਂ ਤਾਂ ਆਪ ਉਹਦੇ ਕੋਲੇ ਮੱਥਾ ਟੇਕ ਦੂੰ, ਪਰ ਮੈਨੂੰ ਅਜੇ ਤੱਕ ਕਿਸੇ ਨੇ ਆਖਿਆ ਨਹੀਂ ਵੀ ਸਾਨੂੰ ਮਿਲ ਗਿਆ।
ਹੂੰ। ਪਰ ਬਾਪੂ ਜੀ, ਇੱਕ ਗੱਲ ਇਹ ਵੀ ਆ, ਹਵਾ ਚੱਲਦੀ ਆ, ਹਵਾ ਦਾ ਕੋਈ ਰੰਗ ਨਹੀਂ ਹੈ, ਕੋਈ ਨਾਂ ਨਹੀਂ ਹੈ ਹਵਾ ਦਾ, ਉਵੇਂ ਹੀ ਪਰਮਾਤਮਾ ਦਾ ਕੋਈ ਰੰਗ ਨਹੀਂ ਹੈ, ਪਰ ਉਹ ਹੈਗਾ।
ਹਾਂ। ਹੂੰ ਹੂੰ ਨਹੀਂ ਨਹੀਂ, ਮੈਂ ਨਾ ਇਹ ਦੱਸ ਦੇਣ ਨਾ, ਨਾ ਰੰਗ ਹੋਵੇ ਅਹਿਸਾਸ ਕਿਵੇਂ ਹੋਵੇ? ਦੱਸ ਦੇਣ ਵੀ ਮੈਨੂੰ ਰੱਬ ਮਿਲ ਗਿਆ, ਇਹਦਾ ਆਹ ਰੰਗ ਨਹੀਂ, ਆਹ ਉਹਦਾ ਸਵਾਦ ਨਹੀਂ, ਆਹ ਉਹਦੇ ਚ ਤਾਪ ਨਹੀਂ, ਆਹ ਚ ਕੁੜੱਤਣ ਨਹੀਂ, ਆਹ ਚ ਮਿਠਾਸ ਨਹੀਂ, ਆਪਾਂ ਨੂੰ ਕੀ ਇਤਰਾਜ਼ ਹੈ?
ਹੂੰ। ਹੂੰ। ਪਰ ਬਾਪੂ, ਕੁਛ ਲੋਕ ਇਹ ਵੀ ਕਹਿੰਦੇ ਆ ਕਿ ਜਿਹੜਾ ਰੱਬ ਦੇ ਰਾਹਾਂ ਦਾ ਪੰਧੀ ਬਣਦਾ, ਰੱਬ ਦੇ ਦੱਸੇ ਹੋਏ ਮਾਰਗ ਤੇ ਚੱਲਦਾ, ਰੱਬ ਦਾ ਅਹਿਸਾਸ ਵੀ ਉਹੀ ਕਰ ਸਕਦਾ, ਰੱਬ ਦੇ ਕੌੜੇ ਮਿੱਠੇ ਜਿਹੜੇ ਚੀਜ਼ਾਂ ਨੇ ਉਹ ਵੀ ਉਹੀ ਮਹਿਸੂਸ ਕਰ ਸਕਦਾ।
ਹਾਂ, ਨਹੀਂ, ਇਹ ਤਾਂ ਇਸ ਗੱਲ ਨਹੀਂ ਹੈ। ਗੱਲ ਇਹ ਹੈ ਵੀ ਜਿਹੜਾ ਬੰਦਾ ਪਾਂਧੀ ਬਣ ਗਿਆ, ਨਹੀਂ ਜਿਹੜੇ ਰੱਬ ਪਾ ਲਿਆ, ਇੱਕ ਅੱਧਾ ਬੰਦਾ ਤਾਂ ਮਿਲ ਜੇ ਨਾ ਜਿਹਨੇ ਰੱਬ ਪਾਇਆ, ਆਪਾਂ ਕੋਲੇ ਮੱਥਾ ਟੇਕ ਲਾਂਗੇ, ਫਿਰ ਪਾਂਧੀ ਵੀ ਬਣ ਜਾਂਗੇ,
ਹੂੰ। ਹੂੰ।
ਪਾਂਧੀ ਬਣ ਜਾਂਗੇ। ਆਪਾਂ ਨੂੰ ਪਾਂਧੀ ਬਣਨ ਚ ਕੀ ਇਤਰਾਜ਼ ਹੈ?
ਹੂੰ।
ਉਹ ਐਡੀ ਵੱਡੀ ਤਾਕਤ ਕਿਹਾ ਜਾਂਦਾ, ਰੂਹਾਨੀ ਨੂਰਾਨੀ, ਸਾਰੇ ਬ੍ਰਹਮੰਡ ਅਕਸਰ ਕਹਿੰਦੇ ਆ ਨਾ, ਤੇ ਆਪਾਂ ਨੂੰ ਉੱਥੇ ਜਾ ਕੇ ਮੱਥਾ ਟੇਕਣ ਚ ਕੀ ਇਤਰਾਜ਼ ਹੈ?
ਹੂੰ। ਹੂੰ। ਸ੍ਰਿਸ਼ਟੀ
ਪਰ ਹੋਵੇ ਉਹਨੂੰ ਦਾ ਅਨੁਭਵ ਤਾਂ ਹੋਵੇ।
ਸ੍ਰਿਸ਼ਟੀ ਕਿੱਥੋਂ ਆਈ? ਕਿਹਨੇ ਬਣਾਇਆ ਸ੍ਰਿਸ਼ਟੀ?
ਸ੍ਰਿਸ਼ਟੀ ਆਪਣੇ ਆਪ ਚੋਂ ਆਪ ਬਣੀ ਹੈ। ਵਿਗਿਆਨੀ ਇਸ ਦਾ ਜਵਾਬ ਸਭ ਤੋਂ ਵਧੀਆ ਦੇਣਗੇ, ਧਾਰਮਿਕ ਬੰਦੇ ਦਾ ਜਵਾਬ ਨਹੀਂ ਦੇ ਸਕਦੇ।
ਪਰ ਬਾਪੂ ਜੀ,
ਜਿਹੜਾ ਧਰਮ ਦੀ ਗੱਲ ਕਰਦੇ ਨਾ, ਉਹ ਇਹਦਾ ਜਵਾਬ ਨਹੀਂ ਦੇ ਸਕਦੇ ਵੀ ਸ੍ਰਿਸ਼ਟੀ ਕਿਵੇਂ ਬਣੀ।
ਹੂੰ। ਹੂੰ।
ਇਹਦਾ ਜਵਾਬ ਵਿਗਿਆਨੀ ਦੇਣਗੇ, ਐਲਬਰਟ ਆਇਨਸਟੀਨ ਵਰਗੇ ਦੇ ਸਕਦੇ ਆ।
ਜੀ, ਪਰ ਬਾਪੂ, ਕੁਝ ਲੋਕ ਇਹ ਵੀ ਕਹਿ ਰਹੇ ਕਿ ਕੁਦਰਤ ਦਾ ਨੁਕਸਾਨ ਆ ਜਿਹੜਾ ਸਭ ਤੋਂ ਵੱਧ ਉਹ ਵਿਗਿਆਨ ਨੇ ਕੀਤਾ।
ਵਿਗਿਆਨ ਨੇ ਬੰਦੇ ਦੀ ਰਾਜ ਕਰਦੇ ਸ਼੍ਰੇਣੀ ਨੇ ਕੀਤਾ।
ਹੂੰ।
ਵਿਗਿਆਨ ਦੀਆਂ ਖੋਜਾਂ ਨਾਲ ਤਾਂ ਬੰਦੇ ਨੂੰ ਸੁੱਖ ਪ੍ਰਾਪਤ ਹੋਇਆ।
ਹੂੰ।
ਹਾਂ, ਕੁਦਰਤ ਦੇ ਜਿਹੜਾ ਨੁਕਸਾਨ ਕਰ ਤੇ ਰਾਜ ਦੀ ਜਿਹੜੀ ਲੁਟੇਰੀ ਸ਼੍ਰੇਣੀ ਆ, ਲੁਟੇਰੀ ਸ਼੍ਰੇਣੀ ਆ, ਉਹਨੇ ਕੀਤਾ
ਹੂੰ। ਹੂੰ।
ਹੈ ਗੱਲ।
ਹੂੰ।
ਵਿਗਿਆਨ ਨੇ ਨਹੀਂ ਕੀਤਾ। ਵਿਗਿਆਨ ਦੀ ਦੁਰਵਰਤੋਂ ਕੌਣ ਕਰਦਾ?
ਹੂੰ।
ਬੰਬ ਕਿਹਨੇ ਬਣਾਏ ਤੇ ਕਿਹਨੇ ਸਿੱਟੇ, ਉਹਨੇ ਨੁਕਸਾਨ ਕੀਤਾ।
ਹੂੰ। ਜਾਂ ਜਿਹੜੇ ਇਨਸਾਨ ਦੇ ਸਾਹ ਚੱਲਦੇ ਆ, ਜਾਂ ਇਨਸਾਨ ਤੁਰਿਆ ਜਾਂਦਾ, ਜਾਂ ਇਨਸਾਨ ਦੇ ਤੁਰੇ ਜਾਂਦੇ ਦੀ ਮੌਤ ਹੋ ਜਾਂਦੀ ਹੈ, ਆਮ ਲੋਕ ਕਹਿ ਦਿੰਦੇ ਆ ਕਿ ਇੰਨੀ ਕੁ ਇਹਦੀ ਲਿਖੀ ਸੀ, ਇਹਦੀ ਮੌਤ ਹੋ ਗਈ, ਪ੍ਰਮਾਤਮਾ ਸਾਹ ਪੂਰੇ ਕਰ।
ਹੂੰ ਹੂੰ ਨਹੀਂ, ਇਹ ਤਾਂ ਉਹ ਬੰਦੇ ਨੇ ਜਿਹੜੇ ਇਸ ਗੱਲ ਨੂੰ ਪ੍ਰਵਾਨ ਕਰੀ ਬੈਠੇ ਆ।
ਹੂੰ।
ਡਾਕਟਰ ਕਹਿੰਦੇ ਨਹੀਂ ਵੀ ਤੈਨੂੰ ਕੋਈ ਹਾਰਟ ਅਟੈਕ ਹੋਇਆ ਜਦੋਂ ਸਾਹ ਰੁਕਦਾ, ਤੈਨੂੰ ਬਲੱਡ ਪ੍ਰੈਸ਼ਰ ਹੈ, ਜਾਂ ਤੈਨੂੰ ਕੈਂਸਰ ਹੈ, ਜਾਂ ਤੈਨੂੰ ਸ਼ੂਗਰ ਹੈ, ਕਿੰਨੇ ਪ੍ਰਕਾਰ ਦੀਆਂ ਬਿਮਾਰੀਆਂ, ਜਾਂ ਤੈਨੂੰ ਹੈਜ਼ਾ ਹੈ, ਜਾਂ ਤੈਨੂੰ ਪਲੇਗ ਹੈ, ਠੀਕ ਹੈ ਨਾ, ਜਾਂ ਤੈਨੂੰ ਕਰੋਨਾ ਹੈ।
ਹੂੰ। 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 ਜੀ। ਹੂੰ।
ਕਿੰਨੀਆਂ ਭਿਆਨਕ ਤੋਂ ਭਿਆਨਕ ਬਿਮਾਰੀਆਂ ਸਰੀਰ ਨੂੰ ਲੱਗਦੀਆਂ,
ਹੂੰ।
ਠੀਕ ਹੈ ਕਿ ਨਹੀਂ? ਕਿ ਰੱਬ ਲਾਉਂਦਾ?
ਤੁਸੀਂ ਬਾਪੂ ਜੀ ਬਿਮਾਰੀਆਂ ਦੀ ਗੱਲ ਕਰ ਰਹੇ ਹੋ, ਬਿਮਾਰੀਆਂ ਤਾਂ ਆਪਣੇ ਇਨਸਾਨ ਨੇ ਆਪ ਸਹੇੜੀਆਂ ਨੇ, ਚਾਹੇ ਉਹ ਕੈਂਸਰ ਦੀ ਗੱਲ ਹੋਵੇ, ਚਾਹੇ ਹੋਰ ਬਿਮਾਰੀਆਂ ਦੀ ਗੱਲ ਹੋਵੇ।
ਨਹੀਂ, ਬਿਮਾਰੀਆਂ ਦਾ ਇਨਸਾਨ ਨੇ ਸਹੇੜੀਆਂ, ਇਹ 'ਚ ਕੋਈ ਸ਼ੱਕ ਨਹੀਂ, ਪਰ ਕੁਦਰਤ 'ਚ ਵੀ ਹੈਗੀਆਂ।
ਹੂੰ। ਹੂੰ। ਹੂੰ।
ਹੈਜੇ ਦਾ ਜਿਹੜਾ ਵਾਇਰਸ ਹੈ, ਉਹ ਇਨਸਾਨ ਨੇ ਤਾਂ ਨਹੀਂ ਪੈਦਾ ਕੀਤਾ।
ਹੂੰ।
ਇਨਸਾਨ ਨੇ, ਵਿਗਿਆਨੀ ਇਨਸਾਨ ਨੇ ਤੇ ਉਹਨਾਂ ਦੇ ਵਾਇਰਸ ਨੂੰ ਲੱਭ ਕੇ ਉਹਨਾਂ ਦਾ ਇਲਾਜ ਕੀਤਾ।
ਹੂੰ। ਹੂੰ।
ਟੀਬੀ ਦਾ ਵਾਇਰਸ ਲੱਭ ਕੇ ਉਹਦਾ ਇਲਾਜ ਕੀਤਾ।
ਮਾਤਾ ਦਾ ਵਾਇਰਸ ਲੱਭ ਕੇ ਉਹਦਾ ਇਲਾਜ ਕੀਤਾ, ਕੀਤਾ ਨਾ।
ਹੂੰ। ਪਰ ਇੱਕ ਵਾਰ ਗੁਰਬਾਣੀ ਦੇ ਵਿੱਚ ਕਥਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤ ਦੁਇ ਦਾਈ ਦਾ।
ਇਹ ਇਹਦਾ ਹੀ ਪੌਣ ਤੇ ਗੁਰੂ, ਇਹ ਤਾਂ ਵੇਖੋ ਨਾ, ਪੌਣ ਹੈ, ਪਾਣੀ ਹੈ, ਇਹਨਾਂ ਨੂੰ ਮੰਨ ਕੇ ਤਾਂ ਵੇਖੋ, ਇਹਨਾਂ ਦਾ ਸਤਿਆਨਾਸ਼ ਕਿਉਂ ਕੀਤਾ?
ਹੂੰ। ਹੂੰ। ਕਿਹਨਾਂ ਨੇ ਕੀਤਾ?
ਜਿਹੜਾ ਰਾਜ ਕਰਦਾ ਸ਼੍ਰੇਣੀ ਹੈ, ਜਿਹੜੀ ਸਾਰੇ ਮਨੁੱਖ ਨੂੰ ਖਾਂਦੀ ਹੈ,
ਹੂੰ। ਪਰ ਇੱਕ ਪਾਸੇ ਬਾਪੂ ਇੱਕ ਹੋਰ ਗੱਲ ਹੈ, ਕਿਉਂਕਿ ਫਸਲਾਂ ਬੀਜੀਆਂ ਜਾਂਦੀਆਂ ਨੇ, ਫਸਲਾਂ ਦੇ ਵਿੱਚ ਖਾਦਾਂ ਪਾਈਆਂ ਜਾਂਦੀਆਂ ਨੇ, ਖਤਰਨਾਕ ਰਸਾਇਣ ਪਾਏ ਜਾਂਦੇ ਆ, ਪਰ ਉਹਦੇ ਲਈ ਜ਼ਿੰਮੇਵਾਰ ਕੌਣ ਹੈ?
ਕੋਈ ਜ਼ਰੂਰਤ ਹੀ ਨਹੀਂ ਸੀ, ਆਪਾਂ ਲੋੜ ਹੀ ਨਹੀਂ ਸੀ।
ਲੋਕ ਜ਼ਿੰਮੇਵਾਰ ਨੇ।
ਉਹ ਨਾ ਨੇ ਕਾਰਪੋਰੇਟ ਸੈਕਟਰ,
ਹੂੰ।
ਉਹਨਾਂ ਨੇ ਦਿੱਤਾ ਵੀ ਹਰੀ ਕ੍ਰਾਂਤੀ ਲਿਆਓ, ਫਿਰ ਸਾਡੀ ਸਪਰੇਅ ਪਾਓ, ਰੇਹ ਪਾਓ।
ਹੂੰ। ਹੂੰ।
ਅੱਗੇ ਜਿਹੜਾ ਕੁਦਰਤੀ ਬੀਜ ਸੀਗੇ ਉਹ ਖਤਮ ਕਰਤੇ, ਉਹਦੇ ਕਰਕੇ ਬਿਮਾਰੀਆਂ ਆਈਆਂ।
ਹੂੰ।
ਤੇ ਫਿਰ ਇਹਦੇ ਦੁੱਖਾਂ ਦਾ ਕਾਰਨ ਕੌਣ ਹੈ? ਰਾਜ ਕਰਦਾ ਸ਼੍ਰੇਣੀ, ਜਿਨ੍ਹਾਂ ਨੇ ਵੱਡਾ ਨਫਾ ਲੈਣਾ ਮੋਟਾ, ਤੇ ਲੋਕੀ ਉਹਦੇ ਸ਼ਿਕਾਰ ਹੁੰਦੇ ਆ।
ਹੂੰ। ਹੂੰ। ਕੀ ਜਾਣ ਬੁੱਝ ਕੇ ਲੋਕਾਂ ਦੀ ਚੀਜ਼ਾਂ ਥੋਪੀਆਂ ਗਈਆਂ?
ਥੋਪੀਆਂ ਗਈਆਂ, ਥੋਪੀਆਂ ਜਾਂਦੀਆਂ ਬਕਾਇਦਾ।
ਹੂੰ। ਤੁਹਾਨੂੰ ਇਹ ਕਿਉਂ ਲੱਗਦਾ?
ਅਧਿਐਨ ਤੋਂ ਪਤਾ ਲੱਗਦਾ,
ਹੂੰ।
ਅਧਿਐਨ ਤੋਂ ਪਤਾ ਲੱਗਦਾ ਨਾ ਵੀ ਮੈਂ, ਕਿਉਂਕਿ ਮੈਂ ਅਰਥ ਸ਼ਾਸਤਰੀ ਵੀ ਹਾਂ, ਮੈਂ ਸਮਾਜ ਸ਼ਾਸਤਰੀ ਵੀ ਹਾਂ, ਮੈਂ ਫਲਸਫੇ ਦਾ ਵਿਦਿਆਰਥੀ ਵੀ ਹਾਂ, ਮੈਂ ਧਰਮ ਦਾ ਵਿਦਿਆਰਥੀ ਵੀ ਹਾਂ।
ਹੂੰ। ਪਰ ਬਾਪੂ ਜੀ ਕੁਛ ਲੋਕ ਇਹ ਵੀ ਗੱਲਾਂ ਕਰਦੇ ਆ Punjab ਦੇ ਵਿੱਚ ਕਿ bapu balkaur Singh ਰੱਬ ਦੀ ਹੋਂਦ ਤੇ ਸ਼ੱਕ ਖੜੇ ਕਰਦੇ ਆ।
ਨਹੀਂ, ਮੈਂ ਕਿਹਾ ਵੀ ਮੈਨੂੰ ਦਿਖਾਓ, ਮੈਨੂੰ ਮਿਲਿਆ ਨਹੀਂ।
ਹੂੰ।
ਜਿਨ੍ਹਾਂ ਨੂੰ ਮਿਲਿਆ ਤੈਨੂੰ ਪੂਰਾ ਭਰੋਸਾ, ਮੈਂ ਤੁਹਾਨੂੰ ਕਹਿੰਦਾ ਯਾਰ ਮੈਨੂੰ ਦੱਸੋ ਤਾਂ ਸਹੀ।
ਧੰਨੇ ਜੱਟ ਨੇ ਪੱਥਰ ਦੇ ਵਿੱਚੋਂ ਰੱਬ ਪਾਲਿਆ ਸੀ।
ਇਹ ਵੇਖੋ ਇਹਦਾ ਕੀ ਸਬੂਤ ਆ?
ਹੂੰ।
ਤੇ ਜੇ ਪੱਥਰ ਤੋਂ ਰੱਬ ਧੰਨੇ ਜੱਟ ਨੇ ਪਾਲਾ ਤੇ ਹੁਣ ਵਾਲੇ ਪਾ ਲੈਣ,
ਹੂੰ। ਹੂੰ।
ਹੁਣ ਵਾਲਿਆਂ ਨੂੰ ਕਿਉਂ ਨਹੀਂ ਮਿਲਦਾ?
ਹੂੰ।
ਧੰਨੇ ਜੱਟ ਨਾਲੋਂ ਵੱਧ ਦੀ ਆਬਾਦੀ ਆ, ਉਹਦਾ ਵਿਚਾਰਾ ਸਧਾਰਨ ਬੰਦਾ ਸੀ, ਕਿਸਾਨ ਕਰਨ ਵਾਲਾ ਗਰੀਬੜਾ, ਠੀਕ ਹੈ, ਪੱਥਰ 'ਚ ਪਾਉਂਦੇ ਕਹਿੰਦੇ ਆ, ਤੇ ਇਹਨਾਂ ਨੂੰ ਕਿਸੇ ਪੱਥਰ 'ਚ ਮਿਲ ਗਿਆ ਦੱਸ ਦਿਓ, ਜਾਂ ਹੁਣ ਭਾਲ ਲੈਣ, ਕਿਸੇ ਨੇ ਰੋਕਿਆ?
ਹੂੰ। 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 ਹੂੰ।
ਮੈਨੂੰ ਤਾਂ ਦੱਸਿਆ ਜੇ ਕਿ ਕਿੰਨੇ ਪੱਥਰ ਨੇ, ਕਿੰਨੀਆਂ ਪੱਥਰਾਂ ਦੀਆਂ ਮੂਰਤੀਆਂ, ਇੱਕ ਬੰਦਾ ਜਿਹੜਾ ਮੂਰਤੀ ਪੱਥਰ ਦੇ ਕੋਲੇ ਖੜਾ ਹੈ ਜਾਂ ਕਿਤੇ ਵੀ ਥਾਂ ਖੜਾ ਹੈ, ਉਹਨੂੰ ਮਿਲ ਗਿਆ ਦੱਸ ਦੇ, ਆਪਾਂ ਮੰਨ ਜਾਂਗੇ,
ਹੂੰ। ਸਵੀਕਾਰ ਕਰ ਲਓਗੇ ਜੀ?
ਫਿਰ ਤਾਂ ਕਰਨੀ ਪਊ ਜੋ ਸਾਹਮਣੇ ਆ ਗਈ।
ਹੂੰ।
ਪਰ ਅਜੇ ਤੱਕ ਕੋਈ ਆਇਆ ਨਹੀਂ,
ਹੂੰ।
ਆਇਆ ਨਹੀਂ, ਇਹ ਪੱਕੀ ਗੱਲ ਹੈ। ਤੇ ਮੈਨੂੰ ਲੱਗਦਾ ਵੀ ਆਉਣਾ ਵੀ ਨਹੀਂ।
ਪਰ ਜੋ ਰੂਹਾਨੀਅਤ ਤੌਰ ਤੇ, ਉਹੀ ਬਾਪੂ ਜੀ ਸਵਾਲ ਹੈ, ਜੋ ਰੂਹਾਨੀਅਤ ਤੌਰ ਤੇ ਜੁੜਦਾ ਰੱਬ ਦੇ ਨਾਲ, ਗੁਰਬਾਣੀ ਪੜ੍ਹਦਾ, ਉਹਨੂੰ ਮਹਿਸੂਸ ਕਰਦਾ, ਉਹਨੂੰ ਕਹਿੰਦੇ ਰੱਬ ਦਿਸਦਾ।
ਰੂਹਾਨੀਅਤ ਹੁੰਦੀ ਹੈ। ਨਹੀਂ ਨਹੀਂ, ਮੈਂ ਕਿਹਾ ਰੂਹਾਨੀਅਤ ਹੋਰ ਦੱਸਾਂ ਤੁਹਾਨੂੰ, ਹੋਰ ਦੱਸਾਂ ਤੁਹਾਨੂੰ, ਰੂਹਾਨੀਅਤ, ਠੀਕ ਹੈ,
ਹੂੰ। ਜੀ।
ਔਰ ਇਨਸਾਨੀਅਤ, ਸਦਾਚਾਰ, ਸਹਿਚਾਰ, ਸੱਭਿਆਚਾਰ, ਇਹ ਮਨੁੱਖ ਦੇ ਪੈਦਾ ਕੀਤੇ ਹੋਏ ਗੁਣ ਨੇ,
ਹੂੰ। ਹੂੰ।
ਮਨੁੱਖ ਦੀ ਚੇਤਨਾ ਤੇ ਵਿਕਾਸ ਦੇ ਨਾਲ ਪੈਦਾ ਕੀਤੇ ਹੋਏ ਗੁਣ ਨੇ, ਜਿਹੜੇ ਨਰੋਆ ਸਮਾਜ ਸਿਰਜਦੇ ਆ
ਹੂੰ।
ਔਰ ਮਨੁੱਖ ਨੂੰ ਪਸ਼ੂਆਂ ਤੋਂ ਉਚੇਰਾ ਲੈ ਜਾਂਦੇ ਨੇ।
ਹੂੰ।
ਇਹ ਉਹ ਗੁਣ ਪੈਦਾ ਕਰਨੇ ਪੈਂਦੇ ਆ।
ਪਰ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀਆਂ ਗੁਣ ਦੇ, guru nanak dev ਗੁਣਹੀਨ ਮਨੁੱਖਾਂ ਨੂੰ ਗੁਣਾਂ ਵਾਲੇ ਕਰ ਦੇਣ ਵਾਲਾ।
ਨਹੀਂ, ਮੈਂ ਦੱਸਾਂ, ਹੁਣ ਤੱਕ ਤਾਂ ਤੁਹਾਨੂੰ ਕਿਸੇ ਨੇ ਗੁਣ ਦਿੱਤਾ ਨਹੀਂ, ਭਾਰਤ ਦੇ ਵਿੱਚ ਆਪਾਂ ਹੀ ਲਾ ਲਓ, ਸਾਰੇ ਆਪਾਂ ਗੁਰਬਾਣੀ ਵੀ ਪੜ੍ਹਦੇ ਹਾਂ, ਵੇਦ ਵੀ ਪੜ੍ਹਦੇ ਹਾਂ, ਸਭ ਕੁਝ ਪੜ੍ਹਦੇ ਹਾਂ।
ਹੂੰ। ਜੀ।
ਰਾਜ ਬਗਾਨੇ ਕਰਦੇ ਆ, ਕਿਉਂ? ਕੀ ਗੱਲ, ਗੁਣ ਨਹੀਂ ਸੀ ਆਪਣੇ 'ਚ? ਤੇ ਕਿਉਂ ਰਾਜ ਕਰਦੇ ਨੇ ਬਗਾਨੇ? ਹੁਣ ਵੀ ਬਗਾਨੇ ਦਾ ਰਾਜ ਹੈ ਤੁਹਾਡੇ ਤੇ, ਚੌਧਰ ਉਹਨਾਂ ਦੀ ਹੈ।
ਜੀ।
ਤੇ ਹੁਣ ਦੱਸੋ ਫਿਰ ਇਹਨਾਂ ਨੂੰ ਪੁੱਛੋ ਆਖਦੇ ਵੀ ਆਹ ਕਿਉਂ ਹੋ ਗਿਆ ਭਾਈ?
ਇਹ ਚੌਧਰ ਜੇ ਦੂਜਿਆਂ ਦੀ ਹੋਈ ਹੈ ਤਾਂ ਉਹ ਲੋਕ ਜ਼ਿੰਮੇਵਾਰ ਨੇ ਬਾਪੂ, rabb ਤਾਂ ਨਹੀਂ ਹੈ।
Punjab ਤੇ ਵੀ ਰਾਜ ਬਗਾਨੇ ਕਰ ਨਾ। ਨਹੀਂ ਨਹੀਂ ਨਹੀਂ, ਲੋਕ ਜਿਵੇਂ ਵੀ ਉਹ ਜਿਹੜੇ ਦੂਜੇ ਜ਼ਿੰਮੇਵਾਰ ਨੇ ਉਹ ਵੀ ਤਾਂ rabb ਨੂੰ ਮੰਨਦੇ ਆ, ਪੱਕੀ ਗੱਲ ਹੈ, ਸਾਰੇ rabb ਨੂੰ ਮੰਨਦੇ ਆ, ਇਹ ਪੱਕੀ ਗੱਲ ਹੈ।
ਹੂੰ। ਹੂੰ।
ਜਿਹੜਾ ਤੁਹਾਨੂੰ ਅੰਧ ਵਿਸ਼ਵਾਸ ਧੱਕਦਾ ਉਹ ਪੱਕਾ rabb ਨੂੰ ਮੰਨਦਾ, ਜਿਹੜਾ ਤੁਹਾਡੇ ਰਾਜ ਕਰਦਾ ਉਹ ਪੱਕਾ rabb ਨੂੰ ਮੰਨਦਾ, ਇਹ ਪੱਕੀ ਗੱਲ
ਹੂੰ। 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 ਇਹ ਤੁਹਾਡੀ ਧਾਰਨਾ।
ਹੈ। ਮੇਰੀ ਧਾਰਨਾ ਹੈ, ਅਧਿਐਨ ਹੈ, ਧਾਰਨਾ ਇਕੱਲੀ ਥੋੜ੍ਹਾ।
ਹੂੰ। ਹੂੰ।
ਤੁਸੀਂ ਐਂ ਕਰੋ, ਤੁਸੀਂ ਮੀਡੀਆ ਵਾਲਿਆਂ ਤੁਸੀਂ ਅਧਿਐਨ ਕਰਕੇ ਦੱਸ ਲਓ ਵੀ ਰੋਜ਼ ਜਿਹੜੇ ਰੋਗ ਹੈ ਚੰਦ ਤੋਂ ਆਉਂਦੇ ਕਿ ਸੂਰਜ ਤੋਂ ਆਉਂਦੇ ਆ, ਇੱਥੇ ਹੀ ਪੈਦਾ ਕੀਤੇ।
ਹੂੰ। ਹੂੰ। ਪਰ ਜੋ ਅਸੀਂ ਪਹਿਲਾਂ ਪੰਕਤੀ ਬੋਲਿਆ, ਜੋ guru granth sahib ਦੇ ਵਿੱਚ ਚੀਜ਼ ਲਿਖੀ ਗਈ ਆ।
ਗੁਰੂ ਗ੍ਰੰਥ ਦੀ ਪੰਕਤੀ ਦਾ ਇਹ ਇਤਨੀ ਗਲਤ ਵਰਤੋਂ ਕਰਦੇ ਨੇ ਇਹ।
ਹੂੰ।
ਅਸਲ ਇਹ ਤਾਂ ਗੁਰੂ ਗ੍ਰੰਥ ਨੂੰ ਸਮਝਣਾ ਖਾਲਾ ਜੀ ਦਾ ਵਾੜਾ ਨਹੀਂ ਹੈ,
ਹੂੰ।
ਇਹਦੇ 'ਚ ਬਹੁਤ ਕੁਝ ਸੱਚ ਹੈ।
ਹੂੰ।
ਉਹਨੂੰ ਪੂਰਾ ਸਹੀ ਢੰਗ ਨਾਲ ਸੋਚਣਾ ਤੇ ਫਿਰ ਸੱਚ ਹੋਰ ਅੱਗੇ ਆਊ। ਮੈਂ ਵੀ ਤਾਂ ਗੁਰਬਾਣੀ ਵਰਤਦਾ ਕਿ ਸੱਚਾ ਰਾਹ ਹੋ ਗਈ ਹੈ ਕਿ ਕੂੜਾ ਟੁੱਟੇ ਪਾਲ ਨਾ।
ਹੂੰ। ਹੂੰ। ਹੁਕਮ ਰਜਾਈ ਚੱਲਣਾ ਨਾਲ ਕਿ ਲਿਖਿਆ ਨਾਲ।
ਹਾਂ, ਹੁਕਮ ਤੇ ਰਜਾ ਕੀ ਚੀਜ਼ ਹੈ ਉਹਨੂੰ ਨਾਲ ਸਮਝਣਾ।
ਹੂੰ। ਹੂੰ।
ਹੁਕਮ ਤੇ ਰਜਾ ਕਿਵੇਂ ਚੱਲਣਾ, what is the difference between ਹੁਕਮ ਐਂਡ ਰਜਾ, ਫਰਕ ਹੈ ਨਾ,
ਹੂੰ। ਲੋਕ ਇਹ ਚੀਜ਼ਾਂ ਸਮਝ ਨਹੀਂ ਰਹੇ, ਇੱਥੇ ਸ਼ਾਇਦ ਕਿਤੇ ਨਾ ਕਿਤੇ ਫਰਕ ਰਹਿ ਜਾਂਦਾ।
ਫਰਕ ਹੀ ਤਾਂ ਰਹੂਗਾ।
ਹੂੰ।
ਅੰਧ ਵਿਸ਼ਵਾਸ ਪਾ ਦਿੰਦੇ ਇਹਨਾਂ ਨੂੰ, ਅੰਧ ਵਿਸ਼ਵਾਸ।
ਹੂੰ। ਜੀ।
ਇਹ ਸਵਾਲ ਤੇ ਚੱਲੋ,
ਬਾਪੂ ਜੀ, ਕੀ ਕੀ ਕਰਨਾ ਪਊ ਫਿਰ ਅੰਧ ਵਿਸ਼ਵਾਸ ਤੋਂ ਬਾਹਰ ਕਿਵੇਂ ਨਿਕਲਿਆ ਜਾਊ? ਤਾਂ ਨਿਕਲ ਦਿੱਤਾ ਹੀ ਨਹੀਂ ਗਿਆ।
ਵਿਸ਼ਵਾਸ ਪੈਦਾ ਕਰਕੇ, ਤਰਕ ਪੈਦਾ ਕਰਕੇ, ਵਿਵੇਕ ਪੈਦਾ ਕਰਕੇ, ਦਾਰਸ਼ਨਿਕਤਾ ਪੈਦਾ ਕਰਕੇ, ਵਿਗਿਆਨਕਤਾ ਪੈਦਾ ਕਰਕੇ ਤੇ ਭਾਈਚਾਰਕ ਸਾਂਝ ਪੈਦਾ ਕਰਕੇ, ਇਨਸਾਨੀਅਤ ਪੈਦਾ ਕਰਕੇ ਇਹ ਤੋਂ ਬਾਹਰ ਆਇਆ।
ਹੂੰ। ਹੂੰ। ਜੀ। ਹੂੰ। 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 ਹੂੰ।
ਜੇ ਇਹ ਨਹੀਂ ਪੈਦਾ ਕਰ ਸਕੇ ਫਿਰ ਅਸੀਂ ਅੰਧ ਵਿਸ਼ਵਾਸ ਦੇ ਸ਼ਿਕਾਰੀ ਹੋਵਾਂਗੇ।
ਅੱਜ ਕੱਲ੍ਹ ਤਾਂ ਇਨਸਾਨੀਅਤ ਨੂੰ ਵੱਢਿਆ ਜਾ ਰਿਹਾ, ਟੁੱਕਿਆ ਜਾ ਰਿਹਾ, ਇਨਸਾਨੀਅਤ ਮਿਲ ਸਕਦੀ ਕਿਤੇ ਨਾ ਕਿਤੇ ਅੱਜ ਦੇ ਟਾਈਮ ਦੇ ਵਿੱਚ?
ਟੋਕਿਆ ਜਾ ਰਿਹਾ। ਨਹੀਂ ਨਹੀਂ, ਬੰਦੇ ਨੂੰ ਇਨਕਲਕੇਟ ਕਰਨੀ ਪੈਂਦੀ ਹੈ, ਇਨਕਲਕੇਟ ਜੇ ਉਹ ਕਰਨਗੇ ਤਾਂ ਵਧੀਆ ਜ਼ਿੰਦਗੀ ਜਿਉਣਗੇ, ਜੇ ਨਾ ਕਰ ਸਕੇ ਫਿਰ ਭਰਮਾਂ ਦੀ ਜ਼ਿੰਦਗੀ, ਭੈ ਦੀ, ਭੁੱਖ ਦੀ ਤੇ ਨਫ਼ਰਤ ਦੀ ਜ਼ਿੰਦਗੀ ਜਿਉਣਗੇ।
ਹੂੰ। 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 ਨਰਕ ਸੁਰਗ ਹੈ।
ਨਰਕ ਸੁਰਗ ਜੇ ਕੋਈ ਹੈਗਾ ਤੇ ਜਿਹੜੇ ਮੰਨਦੇ ਆ ਉਹ ਸੁਰਗਾਂ ਨੂੰ ਜਾਣ।
ਹੂੰ। ਹੂੰ।
ਹੁਣੀ ਧਰਤੀ ਤੇ ਕੀ ਕਰਦੇ ਆ?
ਹੂੰ। ਹੂੰ।
ਮੈਂ ਤਾਂ ਉੱਥੇ ਜਾਣ ਨੂੰ ਤਿਆਰ ਨਹੀਂ, ਮੈਂ ਤਾਂ ਕਹਿੰਦਾ ਧਰਤੀ ਹੀ ਸੁਰਗ ਬਣਾਈ ਜਾ ਸਕਦੀ ਹੈ।
ਹੂੰ।
ਇੱਥੇ ਬੰਦੇ ਨੂੰ ਬਿਮਾਰੀਆਂ ਤੋਂ ਨਿਜਾਤ ਦਿੱਤੀ ਜਾ ਸਕਦੀ ਹੈ, ਇੱਥੇ ਵਿੱਦਿਆ ਦਿੱਤੀ ਜਾ ਸਕਦੀ ਹੈ,
ਬਿਲਕੁਲ। ਹੂੰ। ਬਿਲਕੁਲ।
ਰਹਿਣ ਸਹਿਣ ਦਾ ਜੀਵਨ ਉੱਚਾ ਚੁੱਕਿਆ ਜਾ ਸਕਦਾ ਹੈ।
ਹੂੰ।
ਤੇ ਜਿਹੜੀਆਂ ਸੁਰਗਾਂ ਦੇ ਵਿੱਚ ਉਹਨਾਂ ਨੇ ਹੂਰਾਂ ਪਰੀਆਂ ਬਹਾਈਆਂ,
ਹੂੰ।
ਉਹਦੀ ਲੋੜ ਕੋਈ ਨਹੀਂ। ਹੂਰ ਪਰੀ ਇਹ ਫਿਊਡਲ ਯੁੱਗ ਦੇ ਮਨੁੱਖਾਂ ਦੀ ਖੋਜ ਹੈ, ਇਹ ਸੋਚ ਵੀ ਇਹਨਾਂ ਦੀ ਹੂਰਾਂ ਹੀ ਚਾਹੀਦੀਆਂ।
ਹੂੰ।
ਇੱਥੇ ਸੋਹਣੀਆਂ ਜਨਾਨੀਆਂ, ਸੁਰਗਾਂ 'ਚ ਹੂਰਾਂ ਤੇ ਪਰੀਆਂ ਜੇ ਹੈਗੀਆਂ ਤਾਂ ਦੱਸ ਦੇਣ।
ਹੂੰ। ਹੂੰ। ਮੈਨੀਪੂਲੇਟ ਕੀਤਾ ਗਿਆ।
ਸਭ ਕੁਛ ਵਿਸ਼ਵਾਸ 'ਚ ਲੈ ਕੇ ਅੰਧ ਵਿਸ਼ਵਾਸ ਧੱਕ ਦਿਓ, ਇਹ ਹੈ ਕਹਾਣੀ।
ਹੂੰ। ਹੂੰ।
ਜੀ।
ਮੈਂ ਇੱਕ ਅੰਗਰੇਜ਼ ਮੇਰਾ ਦੋਸਤ ਹੈ, isai ਹੈ, ਉਹ ਮੈਨੂੰ ਕਹਿੰਦਾ, ਗਿੱਲ ਸਾਹਿਬ, ਮੈਂ ਜੀ ਦੱਸੋ, ਜੇ ਤੁਸੀਂ ਸਾਡੇ ਈਸਾ ਨੂੰ ਮੰਨ ਲਓ ਤੇ ਸਿੱਧਾ ਸੁਰਗ ਨੂੰ ਜਾਓਗੇ।
ਹੂੰ। ਹੂੰ।
ਮੈਂ ਪੱਕੀ ਗੱਲ ਹੈ? ਆਂਹਦੇ ਹਾਂ। ਮੈਂ ਕਿਹਾ ਵੀ ਮੇਰੀ ਇੱਕ ਬੇਨਤੀ ਹੈ। ਆਂਹਦੇ ਦੱਸੋ। ਮੈਂ ਕਿਹਾ ਤੁਸੀਂ isai ਮੰਨਦੇ ਹੋ? ਆਂਹਦਾ ਹਾਂ।
ਹੂੰ।
ਮੈਂ ਕਿਹਾ ਤੁਸੀਂ 212 ਕਰੋੜ ਹੋ? ਆਂਹਦਾ ਹਾਂ। ਮੈਂ ਕਿਹਾ ਤੁਸੀਂ ਸਾਰੇ ਸੁਰਗ ਜਾਓ,
ਹੂੰ।
ਭਾਰਤ ਨੂੰ ਗੁਲਾਮ ਕਰਨ 'ਚ ਤੁਸੀਂ ਕਾਹਦੇ ਆਏ, ਕਾਹਦੇ ਵਾਸਤੇ ਆਏ? ਸੁਰਗ ਨੂੰ ਸਿੱਧਾ ਜਾਂਦੇ। ਤੁਸੀਂ ਜਿੱਥੇ ਗਏ ਹੋ ਗੁਲਾਮੀ ਲਿਆਂਦੀ ਹੈ।
ਹੂੰ।
ਉਹਨਾਂ ਨੂੰ ਕਹਿੰਦੇ ਆ ਈਸਾ ਤੁਹਾਨੂੰ ਸੁਰਗ 'ਚ ਲੈ ਕੇ ਜਾਊ, ਤੁਸੀਂ ਆਪ ਹੀ ਸੁਰਗ 'ਚ ਵਗ ਜਾਓ।
ਹੂੰ।
ਤੁਸੀਂ ਤੇ ਜਨਮ ਜਨਮਾਂਤਰਾਂ ਤੋਂ ਪਿਛਲੇ 2000 ਵਰ੍ਹੇ ਤੋਂ ਈਸਾ ਦੇ ਮਗਰ ਲੱਗੇ ਹੋਏ ਹੋ, ਸਿੱਧੇ ਸੁਰਗ ਨੂੰ ਜਾਓ।
ਪਰ ਬਾਪੂ ਜੀ, ਸੁਰਗੋਂ ਕੁਝ ਲੋਕ ਇਹ ਵੀ ਕਹਿੰਦੇ ਕਿ ਜੋ ਬੰਦਾ ਚੰਗੇ ਕਰਮ ਕਰਦਾ ਹੈ, ਗੁਰਬਾਣੀ ਪੜ੍ਹਦਾ, rabb ਦੇ ਨਾਲ ਜੁੜਦਾ ਹੈ, ਚੰਗੇ ਕਮਾਈ ਕਰਦਾ ਹੈ, ਕਰਮ ਕਰਦਾ, ਉਹਦਾ ਸੁਰਗ ਇੱਥੇ ਹੀ ਹੈਗਾ। ਮੈਂ ਤੁਸੀਂ ਗੱਲ ਕੀਤੀ।
ਸੁਰਗ ਹੀ ਇੱਥੇ ਹੈ ਜੇ ਤੁਹਾਡਾ ਵਿਵੇਕ ਸਹੀ ਹੈ, ਤੁਹਾਡਾ ਚਿੰਤਨ ਸਹੀ ਹੈ, ਤੁਹਾਨੂੰ ਆਰਥਿਕ ਸਮਝ ਹੈ, ਸੱਭਿਆਚਾਰਕ ਸਮਝ ਹੈ, ਮਨੁੱਖਤਾ ਦੀ ਸਮਝ ਹੈ, ਤੇ ਇਹੀ ਸੁਰਗ ਹੈ।
ਹੂੰ। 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 ਹੂੰ।
ਸੁਰਗ ਹੀ ਹੈ। ਪਰ ਉਹ ਕਹਿੰਦੇ ਵੀ ਸੁਰਗ ਹੋਰ ਵੀ ਹੈਗਾ, ਸੱਤ ਸੱਤ ਸੁਰਗ ਨੇ, ਉੱਥੇ ਜਾਣ ਮੌਤ ਤੋਂ ਬਾਅਦ ਜਾਂਦੇ ਆ, ਜਾ ਕੇ ਕੋਈ ਵਾਪਸ ਨਹੀਂ ਆਇਆ, ਇੱਥੋਂ ਜਾਂਦੇ ਦਾ ਪਤਾ ਨਹੀਂ ਲੱਗਿਆ ਵੀ ਕਿਹੜਾ ਕਿੱਥੇ ਗਿਆ
ਹੂੰ। ਜੀ। ਹੂੰ। ਪਰ ਮੌਤ ਤੋਂ ਪਹਿਲਾਂ ਤਾਂ ਜਾ ਹੀ ਨਹੀਂ ਜਾ ਸਕਦਾ, ਮੌਤ ਹੋ ਕੇ ਹੀ
ਤੇ ਵਾਪਸ ਕੋਈ ਆਇਆ ਕੋਈ ਨਹੀਂ, ਆ ਵੀ ਨਾਲ ਆ, ਪਤਾ ਨਹੀਂ ਕਿੰਨੀ ਕੁ ਉਹ ਸੁਰਗ ਚ ਨੇ ਹੋਣਗੇ, ਪਰ ਕੋਈ ਮਾੜੀ ਮੋਟਾ ਸਬੂਤ ਤਾਂ ਚਾਹੀਦਾ।
ਹੂੰ। ਹੂੰ।
ਹੁਣ ਇਕੱਲੇ ਅੰਧ ਵਿਸ਼ਵਾਸ ਦੀਆਂ ਗੱਲਾਂ ਤੇ ਯਕੀਨ ਕਰਨਾ ਕਾਫੀ ਔਖਾ ਹੋ ਜਾਂਦਾ। ਅੱਜ ਦੇ ਯੁੱਗ 'ਚ ਵਿੱਦਿਆ ਬਹੁਤ ਆ ਗਈ, ਠੀਕ ਹੈ, ਕਿਸੇ ਵਕਤ ਬੰਦਾ ਭੇਡਾਂ ਬੱਕਰੀਆਂ ਚਾਰਦਾ ਸੀ, ਨਹੀਂ ਪਤਾ ਸੀ, ਨਹੀਂ ਵਿੱਦਿਆ ਸੀ, ਹੁਣ ਤਾਂ ਵਿੱਦਿਆ ਬਹੁਤ ਉੱਚੀ ਹੋ ਗਈ।
ਹੂੰ। ਹੂੰ। ਜੀ। ਹੂੰ।
ਹੁਣ 3500 ਵਰ੍ਹੇ ਪੁਰਾਣੇ ਵਿਚਾਰ ਨੂੰ ਵਿਗਿਆਨਕ ਲੀਹਾਂ ਤੇ ਸੋਚਣਾ ਪਊਗਾ, ਪਰਖਣਾ ਪਊਗਾ।
ਹੂੰ।
ਜੇ
ਲੱਖ ਪਤਾਲਾ ਪਤਾਲ, ਲੱਖ ਅਗਾਸਾ ਅਗਾਸਾ, ਉੜਕਤ ਉੜਕ ਉੜਕ ਭਾਲਤ ਕੇ ਵੇਦ ਕਹਿਣ ਇੱਕ ਬਾਤ।
ਹੈਗੇ ਇਹ ਵਿਗਿਆਨਕ ਸੋਚ ਹੈ, ਬਾਤ ਵੇਦਾਂ ਤੋਂ ਵੀ ਉੱਚੀ ਗੱਲ ਹੈ, ਵੇਦਾਂ ਦੇ ਵਿੱਚ ਤਾਂ ਹੈ ਹੀ ਨਹੀਂ, ਵੇਦਾਂ ਦੇ ਵਿੱਚ ਪਤਾਲਾਂ ਪਤਾਲਾਂ ਲੱਖਾਂ 'ਚ ਨਹੀਂ ਹੈ।
ਹੂੰ। ਹੂੰ।
ਪਰ 15ਵੀਂ ਸਦੀ 'ਚ ਇਹ ਗੱਲ ਦਾ ਪਤਾ ਲੱਗ ਗਿਆ ਸੀ ਵੀ ਪਤਾਲ ਦਾ ਹੈ।
ਹੂੰ।
ਹੁਣ ਤਾਂ ਇਸ ਤੋਂ ਵੀ ਅੱਗੇ ਗਏ, ਹੁਣ ਸਾਰੀ ਦੁਨੀਆ 'ਚ ਨਾ ਆਕਾਸ਼ ਹੈ ਨਾ ਪਤਾਲ ਹੈ, ਸਪੇਸ ਹੈ।
ਹੂੰ। ਹੂੰ।
ਸਾਰੀ ਦੁਨੀਆ 'ਚ ਸਪੇਸ ਹੈ।
ਹੂੰ।
ਤੁਸੀਂ ਚੰਦ ਤੇ ਵਗ ਜਾਓ, ਮੈਂ ਦੱਸਣਾ ਨਾ, ਤੁਸੀਂ ਚੰਦ ਤੇ ਵਗ ਜਾਓ, ਹੁਣ ਤੁਸੀਂ ਚੰਦ ਦੇ ਥੱਲੇ ਕੀ ਆਖੋਗੇ?
ਤੁਸੀਂ ਮੁਨਕਰ ਹੋ ਇਸ ਗੱਲ, ਤੁਸੀਂ ਮੁਨਕਰ ਹੋ ਇਸ ਗੱਲ ਤੋਂ? ਹੂੰ। ਹੂੰ।
ਪਤਾਲ, ਉੱਤੇ ਅਸਮਾਨ, ਇਹ ਤਾਂ ਸਪੇਸ ਹੈ।
ਹੂੰ। ਹੂੰ। ਜੀ।
ਸਾਰਾ ਬ੍ਰਹਮੰਡ ਇੱਕ ਸਪੇਸ ਹੈ।
ਜੋ guru granth sahib ਦੇ ਵਿੱਚ ਲਿਖਿਆ ਗਿਆ ਜੀ, ਉਸ ਚੀਜ਼ ਤੋਂ ਤੁਸੀਂ ਮੁਨਕਰ ਹੁੰਦੇ ਹੋ?
ਮੁਨਕਰ ਨਹੀਂ ਹੈ।
ਹੂੰ।
ਹੁਣ ਵਿਗਿਆਨ ਉਸ ਤੋਂ ਅੱਗੇ ਚੱਲ ਗਿਆ।
ਹੂੰ।
ਤੁਸੀਂ ਕੀ ਕਰਦੇ ਹੋ ਅਕਸਰ ਵੀ ਫਲਾਣੇ ਨੇ ਜਾਂ ਵੇਦ 'ਚ ਲਿਖਤਾ, ਗਿਆਨ ਉਸ ਤੋਂ ਅੱਗੇ ਨਹੀਂ ਜਾ ਸਕਦਾ।
ਹੂੰ। ਹੂੰ।
ਵੀ ਆਹ ਗੀਤਾ 'ਚ ਲਿਖਿਆ ਗਿਆਨ ਕੀ ਉਸ ਤੋਂ ਅੱਗੇ ਨਹੀਂ ਜਾ ਸਕਦਾ, ਆਹ kuran 'ਚ ਲਿਖਿਆ ਗਿਆਨ ਉਸ ਤੋਂ ਅੱਗੇ ਨਹੀਂ ਜਾ ਸਕਦਾ।
ਹੂੰ। ਹੂੰ। ਪਰ ਜੋ ਗੁਰੂ ਸਾਹਿਬ ਲਿਖ ਗਏ, ਚਾਹੇ guru nanak dev ji ਲਿਖ ਗਏ।
ਆਹ ਜੀ ਨਹੀਂ ਗੁਰੂ ਉਹਦੇ ਵੇਖੋ, ਤੁਹਾਡੇ ਗੁਰੂ ਸਾਹਿਬ 10 ਹੋਏ ਆ ਤੇ ਤੁਸੀਂ ਗੁਰੂ ਸਾਹਿਬ ਦੇ ਕਿੰਨੇ ਕੁ ਸਿੱਖ ਹੋ?
ਹੂੰ। ਹੂੰ।
ਗਿਣਤੀ ਕਰਿਓ,
ਹੂੰ।
ਗਿਣਤੀ ਕਰੋ। ਈਸਾ ਇੱਕੋ ਹੀ ਹੋਇਆ, ਕਿੰਨੇ ਨੇ? 212 ਕਰੋੜ 2000 ਵਰ੍ਹੇ ਚ।
ਹੂੰ।
ਮੁਹੰਮਦ ਸਾਹਿਬ 1400 ਵਰ੍ਹੇ ਚ ਕਿੰਨੇ ਨੇ? 130 ਕਰੋੜ।
ਹੂੰ।
ਠੀਕ ਹੈ, ਕਿੰਨੇ ਨੇ ਉਹਨਾਂ ਦੇ ਤਾਂ ਥੋੜ੍ਹਾ ਸ਼ਰਧਾਲੂ ਵੱਧ ਨੇ।
ਜੀ।
ਜਿਹੜੇ ਦੇ ਸ਼ਰਧਾਲੂ ਵੱਧ ਹੋਣਗੇ ਫਿਰ ਉਹਨੂੰ ਵੱਡਾ ਗਿਣਾਂਗੇ ਨਾ।
ਹੂੰ।
ਅੰਗਰੇਜ਼ ਵੱਡਾ ਕਿ ਸਿੱਖ ਵੱਡਾ, isai ਵੱਡਾ ਕਿ ਸਿੱਖ?
ਹੂੰ।
isai। ਉਹਨਾਂ ਕੋਲ ਦੇਸ਼ ਵੀ ਵੱਧ ਹੈ, ਸਰਕਾਰ ਵੀ ਵੱਧ ਹੈ, ਦੌਲਤ ਵੀ ਵੱਧ ਹੈ, ਵਿੱਦਿਆ ਵੀ ਵੱਧ ਹੈ, ਚਿੰਤਨ ਵੀ ਵੱਧ ਹੈ।
ਹੂੰ।
ਅੱਜ ਵੀ ਰਾਜ ਕਰ ਰਹੇ ਨੇ। ਅੱਗੇ ਝੰਡੇ ਤੇ ਡੰਡੇ ਨਾਲ ਕਰਦੇ ਸੀ, ਹੁਣ ਗੱਲਬਾਤ ਨਾਲ ਹੀ ਕਰਦੇ ਆ।
ਹੂੰ।
ਰਾਜ ਹੋ ਰਿਹਾ ਕਿ ਨਹੀਂ? ਸਾਰੀ ਨੀਤੀਆਂ ਨਾਲ ਹੀ ਹੋ ਰਿਹਾ।
ਹੂੰ।
ਜੇ ਆਪਾਂ ਕਹੀਏ ਜੀ ਸਾਨੂੰ ਤਾਂ ਗੁਰੂ ਨੇ ਕਿਹਾ, ਉਹਨਾਂ ਦੇ ਗੁਰੂ ਨੇ ਤਾਂ ਕਿਹਾ ਵੀ ਨਹੀਂ, ਉਹ ਫਿਰ ਵੀ ਤੁਹਾਡੇ ਨਾਲ ਕਿਵੇਂ ਗਾਂਹ ਲੰਘ ਗਏ? ਗੱਲ ਤਾਂ ਚਿੰਤਨ ਦੀ ਗੱਲ।
ਹੂੰ। ਤੁਸੀਂ ਧਰਤੀ ਨੂੰ ਬਚਾਉਣ ਦੀ ਗੱਲ ਕੀਤੀ ਆ, ਕੁਦਰਤ ਦੀ ਬੁੱਕਲ ਹੈ, ਪਰ ਕੁਦਰਤ ਦੀ ਬੁੱਕਲ ਨੂੰ ਇਨਸਾਨ ਨੇ ਗੰਧਲਾ ਕੀਤਾ ਆਪਣੇ ਨਿੱਜੀ ਸਵਾਰਥਾਂ ਦੇ ਲਈ।
ਰਾਜ ਕਰਦਾ ਸ਼੍ਰੇਣੀ ਨੇ, ਰਾਜ ਕਰਦਾ ਸ਼੍ਰੇਣੀ ਨੇ ਗੰਧਲਾ ਕੀਤਾ, ਇਨਸਾਨ ਨੇ ਤਾਂ ਇਹਨੂੰ ਉਪਜਾਊ ਬਣਾਉਣ ਦੀ ਕੋਸ਼ਿਸ਼ ਕੀਤੀ। ਕਿਰਤ ਕਰਨ ਵਾਲੇ ਇਨਸਾਨ ਨੇ, ਕਿਰਤ ਕਰਨ ਵਾਲੇ ਇਨਸਾਨ ਨੇ ਇਹਨੂੰ ਉਪਜਾਊ ਕੀਤਾ,
ਹੂੰ। ਹੂੰ। ਹੂੰ।
ਇਹ 'ਚ ਫਸਲਾਂ ਲਈਆਂ,
ਹੂੰ।
ਠੀਕ ਹੈ। ਲੁਟੇਰੇ ਇਨਸਾਨ ਨੇ ਇਹਦਾ ਸੱਤਿਆਨਾਸ਼ ਪੱਟਿਆ। ਜਿਹੜਾ ਲੁਟੇਰਾ ਰਾਜ ਕਰਦਾ ਸ਼੍ਰੇਣੀ ਦਾ ਲੁਟੇਰਾ, ਉਹਨੇ ਇਹਦਾ ਸੱਤਿਆਨਾਸ਼ ਕੀਤਾ।
ਹੂੰ।
ਜਿਹੜਾ ਸੜਕ ਤੇ ਮਜ਼ਦੂਰ ਕੰਮ ਕਰ ਰਿਹਾ, ਉਹ ਇਹਦਾ ਸੱਤਿਆਨਾਸ਼ ਨਹੀਂ ਕਰ ਰਿਹਾ।
ਪਰ ਇਹ ਚੀਜ਼ਾਂ ਚੋਂ ਬਾਪੂ ਜੀ ਬਾਹਰ ਕਿਵੇਂ ਆਇਆ ਜਾਊਗਾ, ਕਿਵੇਂ ਸੰਭਾਲਿਆ ਜਾਊ, ਕਿਵੇਂ ਸੁਧਾਰਿਆ ਜਾਊ?
ਚੇਤਨਾ ਵੱਡੀ ਕਰਕੇ, ਚੇਤਨਾ ਵੱਡੀ ਕਰਕੇ, ਰਾਜ ਕਰਦਾ ਸ਼੍ਰੇਣੀ ਨੂੰ ਛੋਟਾ ਕਰਕੇ, ਕਿਰਤੀ ਦਾ ਦਰਜਾ ਵੱਡਾ ਕਰਕੇ
ਹੂੰ। ਹੂੰ।
ਫਿਰ ਸੰਭਲ ਜੂ। ਕਿਰਤੀ ਦਾ ਦਰਜਾ, ਉਹਦੀ ਸ਼ਾਨ, ਉਹ ਤਾਂ ਰਗੜਤਾ, ਕਿਰਤੀ ਤਾਂ ਰਗੜਤਾ, ਇਹ ਤੇ ਕੋਈ ਦੱਕ ਨਹੀਂ।
ਕਿਰਤੀ ਨੂੰ ਤਾਂ ਅੱਜ ਦੇ ਟਾਈਮ ਦੇ ਵਿੱਚ ਦੱਬਿਆ ਜਾਂਦਾ, ਕੁਚਲਿਆ ਜਾਂਦਾ। ਹੂੰ। ਹੂੰ।
ਇਸੇ ਕਰਕੇ ਵੱਡਾ ਦੁਖਾਂਤ ਸਾਹਮਣਾ ਕਰਨਾ ਪਊਗਾ।
ਹੂੰ।
ਅਜੇ ਵੀ ਮੌਕਾ ਹੈ, ਸਮਝ ਜਾਣ।
ਜੀ।
ਹਾਂ, ਅਜੇ ਵੀ ਮੌਕਾ, ਮੈਂ ਤਾਂ ਇਹੀ ਕਹਿਣਾ, ਸਮਝ ਜਾਣ।
ਜਿਵੇਂ ਪਾਣੀ ਦੀ ਗੱਲ ਕੀਤੀ ਗਈ ਆ, ਪਾਣੀ ਅੱਜ ਵੱਡਾ ਵਿਸ਼ਾ ਹੈ, ਚਾਹੇ ਉਹ Punjab ਦੀ ਨਹੀਂ ਗੱਲ, ਵਰਲਡ ਲੈਵਲ ਦਾ ਵੱਡਾ ਵਿਸ਼ਾ ਬਣਿਆ ਹੋਇਆ।
ਮੈਂ ਬਹੁਤ ਵੱਡਾ ਵਰਲਡ ਵਿਸ਼ਾ ਹੈ, ਔਰ ਸਭ ਤੋਂ ਵੱਧ ਪਾਣੀ ਇੰਡਸਟਰੀ ਬਰਬਾਦ ਕਰਦੀ ਹੈ।
ਹੂੰ।
ਇਹ ਵੀ ਸੁਣ ਲਓ, ਖੇਤੀ ਬਰਬਾਦ ਨਹੀਂ ਕਰਦੀ।
ਹੂੰ।
ਦੁਨੀਆ ਦੇ ਵਿੱਚ ਸਭ ਤੋਂ ਵੱਧ ਪਾਣੀ ਦੀ ਬਰਬਾਦੀ ਉਦਯੋਗਾਂ ਨਾਲ ਹੋਈ ਹੈ।
ਤੁਸੀਂ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ?
ਅੱਜ ਤਾਂ ਦੱਸਦੇ ਆ, ਵਿਰੋਧ ਨਹੀਂ ਹੁੰਦਾ, ਦੱਸਦੇ ਆ ਬਈ ਆਹ ਬਰਬਾਦੀ ਕਰ ਰਹੇ ਹੋ।
ਹੂੰ।
ਉਹ ਤਾਂ ਕਹਿੰਦੇ ਵੀ ਯੂਜ਼ ਐਂਡ ਥਰੋ, ਵੀ ਇੱਕ ਚੀਜ਼ ਪੈਦਾ ਕਰੋ, ਵਰਤੋ ਤੇ ਸਿੱਟੋ, ਵਰਤੋ ਤੇ ਸਿੱਟੋ, ਵਰਤੋ ਤੇ ਸਿੱਟੋ, ਤਾਂ ਕਿ ਉਹਨਾਂ ਦੇ ਕਾਰਖਾਨੇ ਦੀ ਚੀਜ਼ ਬਣੀ ਜਾ ਰਹੀ ਹੈ, ਦੁਬਾਰੇ ਨਵੀਂ ਸਾਡੇ ਕੋਲ ਲਓ।
ਹੂੰ। ਹੂੰ।
ਵਾਧੂ ਚੀਜ਼ ਪੈਦਾ ਕਰਤੀ। ਅਸੀਂ ਕਹਿੰਦੇ ਵੀ ਯੂਜ਼ ਕਰਕੇ ਥਰੋ ਕਿਉਂ ਕੀਤੀ ਜਾਵੇ, ਇਹਨੂੰ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਦਾ ਪਾਓ, ਪੈ ਸਕਦੀ ਹੈ ਕਿ ਪਾਉਂਦਿਆਂ ਸਾਰੀ ਸਿੱਟਣੀ ਹੈ 2 ਘੰਟਿਆਂ ਬਾਅਦ।
ਜੀ। ਹੂੰ। ਹੂੰ।
ਇਸ ਕਰਕੇ ਇਹ ਚੀਜ਼ਾਂ ਦੀ ਜਿਹੜੀ ਦਾਰਸ਼ਨਿਕਤਾ ਨਾ ਕਾਰਪੋਰੇਟ ਸੈਕਟਰ ਦੀ, ਇਹ ਵੀ ਬਦਲਣੀ ਪਊ।
ਕਿਵੇਂ ਬਦਲੀ ਜਾਊ?
ਮਨੁੱਖਤਾ ਦੀ ਚੇਤਨਾ ਨਾਲ, ਸੰਘਰਸ਼ ਨਾਲ, ਹਾਂ ਸੰਘਰਸ਼ ਨਾਲ, ਕਿਰਤੀ ਦੇ ਸੰਘਰਸ਼ ਨਾਲ, ਕਾਮੇ ਦੇ ਸੰਘਰਸ਼ ਨਾਲ, ਕਿਸਾਨ ਦੇ ਸੰਘਰਸ਼ ਨਾਲ ਇਹਨਾਂ ਨੂੰ ਬਦਲਣੀ ਪਊ।
ਹੂੰ। ਚੇਤਨ ਮਨੁੱਖ ਨੂੰ ਹੋਣਾ। ਹੂੰ। ਹੂੰ। ਜੀ।
ਜਿਹੜੇ ਹੱਥ, ਜਿਹਦੇ ਹੱਥ 'ਚ ਮਨੁੱਖਤਾ ਹੈ, ਜਿਹਦੇ ਕੋਲ ਮਨੁੱਖਤਾ ਦਾ ਦਰਦ ਹੈ, ਮਨੁੱਖਤਾ ਦਾ ਵਿਵੇਕ ਹੈ, ਉਹਦੇ ਨਾਲ ਵਧੋ।
ਹੂੰ।
ਇਹ ਤਬਦੀਲੀ ਆਊਗੀ।
ਜੀ, ਧੰਨਵਾਦ ਬਾਪੂ ਜੀ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜਿਉਂਦੇ ਰਹੋ, ਜਿਉਂਦੇ ਰਹੋ, ਚੜ੍ਹਦੀ ਕਲਾ, ਜਿਉਂਦੇ ਰਹੋ ਬਾਈ, ਜਿਉਂਦੇ।
ਧੰਨਵਾਦ ਜੀ। ਤਾਂ bapu balkaur Singh ਗਿੱਲ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ Punjab ਦੇ ਪੱਖ ਤੋਂ, ਹੋਰ ਜਿਹੜੇ ਗੱਲਾਂ ਬਾਤਾਂ ਕੀਤੀਆਂ ਨੇ bapu balkaur Singh ਦੇ ਨਾਲ, ਚਾਹੇ ਉਹ ਰੂਹਾਨੀਅਤ ਦੀ ਗੱਲ ਹੋਵੇ, rabb ਦੀ ਗੱਲ ਹੋਵੇ। ਕਈ ਲੋਕ ਸ਼ੰਕੇ ਖੜੇ ਕਰਦੇ ਇਹਨਾਂ ਚੀਜ਼ਾਂ ਨੂੰ ਲੈ ਕੇ, ਪਰ ਉਹ ਦੂਰ ਹੋਏ ਆ। ਤੁਹਾਡੇ ਜਿਹੜੇ ਸ਼ੰਕੇ ਆ ਮਨਾਂ ਦੇ ਵਿੱਚ, ਉਹ ਇੰਟਰਵਿਊ ਦੇਖ ਕੇ ਦੂਰ ਹੋ ਜਾਣਗੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਤਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।